ਪਿਆਰੇ ਕਿਸਾਨ ਵੀਰੋ, ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਲੈ ਕੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਵਿੱਚ ਅਕਸਰ ਹੀ ਤੁਹਾਡੇ ਲਈ ਅਸੀਂ ਖੇਤੀਬਾੜੀ ਸੰਬੰਧਿਤ ਵੱਖੋ ਵੱਖਰੇ ਵਿਸ਼ਿਆਂ ਤੇ ਵੱਖੋ ਵੱਖ ਮਾਹਿਰਾਂ ਦੇ ਨਾਲ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ। ਸੋ ਅੱਜ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਕਿਸਾਨਾਂ ਲਈ ਖੇਤੀ ਸੂਚਨਾਵਾਂ ਤੇ ਸੁਝਾਅ ਪੇਸ਼ ਕਰਨਗੇ ਡਾਕਟਰ ਦਮਨਦੀਪ ਸਿੰਘ ਜੀ। ਆਓ ਵੇਖਦੇ ਹਾਂ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਕਿਸਾਨ ਵੀਰ ਇਸ ਸਮੇਂ ਦੌਰਾਨ ਸਰਦੀਆਂ ਵਾਲੀਆਂ ਕੋਈ ਫਸਲਾਂ ਜਿਹੜੀਆਂ ਖੇਤੀ ਫਸਲਾਂ, ਉਹਨਾਂ ਦੀ ਖੇਤੀ ਆਪਣੇ ਬਾਗਾਂ ਦੇ ਵਿੱਚ ਕਰ ਸਕਦੇ ਨੇ, ਜਿਹਦੇ ਵਿੱਚ ਕਿ ਆਪਾਂ ਕਣਕ, ਮਟਰ ਜਾਂ ਛੋਲਿਆਂ ਦੀ ਬਿਜਾਈ ਜਿਹੜੀ ਆ ਉਹ ਬਾਗਾਂ ਦੇ ਵਿੱਚ ਕਰ ਸਕਦੇ ਹਾਂ। ਪਰ ਧਿਆਨ ਦੇਣ ਦੀ ਗੱਲ ਹੈ ਕਿ ਆਪਾਂ ਪਾਣੀ ਜਿਹੜਾ ਦੇਣਾ ਹੈ ਉਹ ਬਾਗ ਵਾਲੇ ਬੂਟਿਆਂ ਨੂੰ ਵੱਖਰਾ ਅਤੇ ਇਹਨਾਂ ਫਸਲਾਂ ਲਈ ਵੱਖਰਾ ਉਹਦਾ ਸਾਧਨ ਕਰਨਾ ਹੈ, ਤਾਂ ਜੋ ਸਰਦੀਆਂ ਦੇ ਵਿੱਚ ਜਦੋਂ ਬਾਗ ਵਾਲੇ ਬੂਟਿਆਂ ਨੂੰ ਪਾਣੀ ਦੇਣ ਦੀ ਜ਼ਰੂਰਤ ਨਹੀਂ ਹੈ, ਉਸ ਸਮੇਂ ਇਹਨਾਂ ਫਸਲਾਂ ਦੇ ਨਾਲ ਬਾਗ ਵਾਲੇ ਬੂਟਿਆਂ ਨੂੰ ਪਾਣੀ ਨਾ ਦਿੱਤਾ ਜਾ ਸਕੇ ਅਤੇ ਉਹ ਖਰਾਬ ਨਾ ਹੋਣ। ਜਿਹੜੇ ਕਿਸਾਨ ਵੀਰਾਂ ਨੇ ਮਟਰਾਂ ਦੀ ਖੇਤੀ ਕਰਨੀ ਹੈ, ਇਸ ਸਮੇਂ ਦੌਰਾਨ ਆਪਾਂ ਪੰਜਾਬ ਨੜਿੰਨਵੇਂ ਜਾਂ ਫਿਰ ਮਿੱਠੀ ਫਲੀ ਜਿਹੜੀ ਹੈ ਮਟਰ ਕਿਸਮ, ਉਹਦੀ ਬਿਜਾਈ ਜਿਹੜੀ ਸਫਲਤਾਪੂਰਵਕ ਕਰ ਸਕਦੇ ਹਾਂ ਅਤੇ ਇਹ ਮਟਰਾਂ ਦੀ ਬਿਜਾਈ ਤੀਹ ਬਾਏ ਦਸ ਸੈਂਟੀਮੀਟਰ ਦੇ ਫਾਸਲੇ 'ਤੇ ਕੀਤੀ ਜਾਣੀ ਹੈ। ਕਤਾਰ ਤੋਂ ਕਤਾਰ ਦਾ ਫਾਸਲਾ ਤੀਹ ਸੈਂਟੀਮੀਟਰ ਅਤੇ ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ ਉਹ ਦਸ ਸੈਂਟੀਮੀਟਰ ਰੱਖ ਕੇ ਇਹ ਬਿਜਾਈ ਜਿਹੜੀ ਉਹ ਕੀਤੀ ਜਾਣੀ ਹੈ। ਇਸੇ ਤਰ੍ਹਾਂ ਪਿਆਜ਼ਾਂ ਦੀ ਜਿਹੜੀ ਪਨੀਰੀ ਬਣਾਉਣੀ ਹੈ, ਉਹਦੇ ਵਾਸਤੇ ਆਪਾਂ ਪਿਆਜ਼ਾਂ ਦੀਆਂ ਜਿਹੜੀਆਂ ਕਿਸਮਾਂ ਨੇ, ਪੀ ਆਰ ਓ ਛੇ ਹੈ, ਪੰਜਾਬ ਵਾਈਟ ਹੈ ਜਾਂ ਲਾਲ ਪਿਆਜ਼ ਹੈ, ਉਹਦੀ ਪਨੀਰੀ ਦੀ ਬਿਜਾਈ ਜਿਹੜੀ ਉਹ ਕਰ ਸਕਦੇ ਹਾਂ। ਉਸ ਵਾਸਤੇ ਆਪਾਂ ਪੰਦਰਾਂ ਤੋਂ ਵੀਹ ਸੈਂਟੀਮੀਟਰ ਉੱਚੇ ਬੈੱਡ ਬਣਾ ਕੇ ਉਹਨਾਂ 'ਤੇ ਪੱਚੀ ਤੋਂ ਤੀਹ ਗ੍ਰਾਮ ਪ੍ਰਤੀ ਮਰਲੇ ਦਾ ਬੀਜ ਜਿਹੜਾ ਆ ਪਿਆਜ਼ ਦਾ ਕਣ, ਉਹਦੀ ਬਿਜਾਈ ਆਪਾਂ ਇਸ ਮੌਸਮ ਦੇ ਦੌਰਾਨ ਕਰ ਸਕਦੇ ਹਾਂ। ਜਿਹੜੇ ਕਿਸਾਨ ਵੀਰਾਂ ਕੋਲ ਗੁਲਾਬਾਂ ਦੇ ਬੂਟੇ ਲੱਗੇ ਹੋਏ ਨੇ, ਗੁਲਾਬਾਂ ਦੀ ਕਟਾਈ ਇਸ ਸਮੇਂ ਕਰ ਦੇਣੀ ਚਾਹੀਦੀ ਹੈ ਅਤੇ ਕੱਟੇ ਹੋਏ ਪੋਰਸ਼ਨ 'ਤੇ ਆਪਾਂ ਜਿਹੜੀ ਕਾਪਰ ਆਕਸੀਕਲੋਰਾਈਡ ਨਾਂ ਦੀ ਦਵਾਈ ਹੈ ਉਹਦਾ ਪੇਸਟ ਜਿਹੜਾ ਉਹ ਲਗਾ ਸਕਦੇ ਹਾਂ, ਤਾਂ ਜੋ ਉਹਨਾਂ ਨੂੰ ਬਿਮਾਰੀ ਤੋਂ ਵੀ ਬਚਾਇਆ ਜਾ ਸਕੇ। ਇਸੇ ਤਰ੍ਹਾਂ ਕਿਸਾਨ ਵੀਰੋ, ਗੁਲਦੌਦੀ ਦੀਆਂ ਬੂਟੇ ਜਿਹੜੇ ਹੈ ਉਹਨਾਂ ਨੂੰ ਇਸ ਸਮੇਂ ਦੌਰਾਨ ਲੋੜ ਪੈਂਦੀ ਹੈ ਕਿ ਆਪਾਂ ਸੋਟੀਆਂ ਦਾ, ਛਿਟੀਆਂ ਦਾ ਸਹਾਰਾ ਦਈਏ, ਤਾਂ ਜੋ ਜਿਹੜੇ ਫੁੱਲ ਅਗਾਂਹ ਉਹਨਾਂ ਬੂਟਿਆਂ 'ਤੇ ਲੱਗਣੇ ਆ ਉਹਨਾਂ ਦੇ ਭਾਰ ਕਰਕੇ ਇਹ ਬੂਟੇ ਨਾ ਝੁਕਣ। ਤਾਂ ਇਸ ਸਮੇਂ ਪ੍ਰੋਪਰ ਸਟੇਕਿੰਗ ਜਿਹੜੀ ਗੁਲਦੌਦੀ ਦੇ ਬੂਟਿਆਂ ਦੀ ਉਹ ਕੀਤੀ ਜਾਣੀ ਚਾਹੀਦੀ ਹੈ। ਇਸੇ ਤਰ੍ਹਾਂ ਰਜਨੀਗੰਧਾ ਜਾਂ ਫੁੱਟਬਾਲ ਲਿੱਲੀ ਜਿਹੜੇ ਫੁੱਲ ਨੇ ਉਹਨਾਂ ਦੇ ਵਿੱਚ ਇਸ ਸਮੇਂ ਪਾਣੀ ਦੇਣਾ ਉਹ ਜਿਹੜਾ ਬੰਦ ਕਰ ਦੇਣਾ ਚਾਹੀਦਾ ਅਤੇ ਜਦੋਂ ਪ੍ਰੋਪਰ ਪੂਰੀ ਤਰ੍ਹਾਂ ਨਾਲ ਉੱਥੇ ਬੂਟੇ ਜਿਹੜੇ ਸੁੱਕ ਜਾਣ ਤਾਂ ਇਹਨਾਂ ਦੀਆਂ ਗੰਢੀਆਂ ਪੱਟ ਕੇ ਸਾਨੂੰ ਸਟੋਰ ਵਿੱਚ ਲਗਾਉਣੀਆਂ ਨੇ। ਸਟੋਰ ਕਰਨ ਤੋਂ ਪਹਿਲਾਂ ਆਪਾਂ ਇਹ ਗੰਢੀਆਂ ਨੂੰ ਬੈਵਿਸਟਿਨ ਨਾਂ ਦੀ ਦਵਾਈ ਦਾ ਘੋਲ ਬਣਾ ਕੇ ਉਹਦੇ ਵਿੱਚ ਡੁਬੋ ਕੇ ਇੱਕ ਮਿੰਟ ਲਈ ਟਰੀਟਮੈਂਟ ਕਰਕੇ ਫਿਰ ਆਪਾਂ ਨੂੰ ਇਹਨਾਂ ਨੂੰ ਕੋਲਡ ਸਟੋਰ ਦੇ ਵਿੱਚ ਰੱਖਣਾ, ਤਾਂ ਜੋ ਇਹ ਸਟੋਰੇਜ ਦੇ ਦੌਰਾਨ ਖਰਾਬ ਨਾ ਹੋਣ ਅਤੇ ਅਗਲੇ ਮੌਸਮ ਦੀ ਬਿਜਾਈ ਤੱਕ ਇਹ ਬਿਮਾਰੀਆਂ ਤੋਂ ਬਚੀਆਂ ਰਹਿਣ। ਜਿਹੜੇ ਕਿਸਾਨ ਵੀਰਾਂ ਨੇ ਪਿਛਲੇ ਦਿਨਾਂ ਦੇ ਦੌਰਾਨ ਆਲੂ ਦੀ ਫਸਲ ਲਗਾਈ ਹੈ ਅਤੇ ਉਹ ਆਲੂ ਦੀ ਫਸਲ ਨੂੰ ਦਸ ਤੋਂ ਪੰਦਰਾਂ ਦਿਨ ਦੇ ਵਿਚਕਾਰ ਹੋ ਚੁੱਕੇ ਨੇ, ਤਾਂ ਹੁਣ ਸਮਾਂ ਹੈ ਕਿ ਆਪਾਂ ਇਹਨਾਂ ਦੇ ਵਿੱਚ ਨਦੀਨਾਂ ਦੀ ਰੋਕਥਾਮ ਦੇ ਲਈ ਆਪਾਂ ਨਦੀਨ ਨਾਸ਼ਕ ਸਪਰੇਅ ਕਰੀਏ, ਜਿਹਦੇ ਵਿੱਚ ਅਸੀਂ ਸੈਨਕੋਰ ਦੋ ਸੌ ਗ੍ਰਾਮ ਪ੍ਰਤੀ ਖੇਤ ਜਾਂ ਫਿਰ ਗ੍ਰੈਮੋਕਸੋਨ ਇੱਕ ਲੀਟਰ ਪ੍ਰਤੀ ਖੇਤ ਦੇ ਹਿਸਾਬ ਦੇ ਨਾਲ ਇਹ ਨਦੀਨ ਨਾਸ਼ਕ ਵਰਤ ਕੇ ਨਦੀਨਾਂ ਦਾ ਜਿਹੜੀ ਮੁਕਤੀ ਜਿਹੜੀ ਆ ਉਹਨਾਂ ਤੋਂ ਪਾ ਸਕਦੇ ਹਾਂ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਝੋਨੇ ਦੀ ਕਟਾਈ, ਮੰਡੀਕਰਨ ਤੇ ਪਰਾਲੀ ਦੀ ਸੰਭਾਲ, ਤੇ ਇਸ ਵਿਸ਼ੇ ਤੇ ਜਾਣਕਾਰੀ ਦੇਣਗੇ ਡਾਕਟਰ ਜਸਵਿੰਦਰ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਜਲੰਧਰ, ਤੇ ਉਹਨਾਂ ਨਾਲ ਗੱਲਬਾਤ ਕਰਨਗੇ ਡਾਕਟਰ ਰਣਜੀਤ ਸਿੰਘ ਜੀ ਚੌਹਾਨ। ਆਓ ਵੇਖਦੇ ਹਾਂ।
ਝੋਨੇ ਦੀ ਕਟਾਈ, ਮੰਡੀਕਰਨ ਅਤੇ ਪਰਾਲੀ ਦੀ ਸਾਂਭ ਸੰਭਾਲ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਜਸਵਿੰਦਰ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਨੇ ਜ਼ਿਲ੍ਹਾ ਜਲੰਧਰ ਦੇ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਵਿੱਚ ਇਹ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਤੁਹਾਡੇ ਜ਼ਿਲ੍ਹੇ ਦੇ ਵਿੱਚ ਇਸ ਵੇਲੇ ਕਟਾਈ ਦੀ ਕੀ ਪੋਜੀਸ਼ਨ ਹੈ, ਚੱਲ ਪਈ ਹੈ, ਮੰਡੀਆਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਜਾਣਕਾਰੀ ਦਿਓ।
ਚੌਹਾਨ ਸਾਹਿਬ, ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ ਮੈਂ ਕਿਸਾਨ ਵੀਰਾਂ ਨੂੰ ਪੰਜਾਬ ਸਰਕਾਰ ਦਾ ਇੱਕ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜਾ ਵੀ ਤੁਸੀਂ ਝੋਨਾ ਮੰਡੀ ਦੇ ਵਿੱਚ ਲੈ ਕੇ ਆਉਣਾ, ਉਹਨੂੰ ਸੁਕਾ ਕੇ ਲੈ ਕੇ ਆਓ ਤੇ ਸੁਕਾ ਕੇ ਲੈ ਕੇ ਆਉਣ ਤੋਂ ਬਾਅਦ ਮੰਡੀ ਦੇ ਵਿੱਚ ਤੁਸੀਂ ਉਸੇ ਦਿਨ ਜਿਹੜੇ ਆ ਵਿਹਲੇ ਹੋ ਸਕਦੇ ਆ।
ਹੂੰ
ਜੇ ਗਿੱਲਾ ਝੋਨਾ ਲੈ ਕੇ ਆਉਂਦੇ ਆ ਤਾਂ ਤੁਹਾਨੂੰ ਜਿਹੜਾ ਤਿੰਨ ਚਾਰ ਦਿਨ ਮੰਡੀਆਂ ਦੇ ਵਿੱਚ ਵੀ ਬੈਠਣਾ ਪੈ ਸਕਦਾ ਤੇ ਮੰਡੀ 'ਚ ਰਸ਼ ਹੋਣ ਕਰਕੇ ਜਿਹੜਾ ਸਮੱਸਿਆਵਾਂ ਆ ਸਕਦੀਆਂ।
ਆ ਸਕਦੀ ਹੈ।
ਤੇ ਮੈਂ ਪੰਜਾਬ ਸਰਕਾਰ ਵੱਲੋਂ ਤੇ ਜ਼ਿਲ੍ਹਾ ਜਲੰਧਰ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਜਾਂ ਅਪੀਲ ਵੀ ਕਰਦਾ ਕਿ ਸੁੱਕਾ ਝੋਨਾ ਲਿਆਓ ਤੇ ਪੰਜਾਬ ਸਰਕਾਰ ਦਾ ਜਿਹੜਾ ਇਹ ਸੰਦੇਸ਼ ਵੀ ਹੈ, ਸੁੱਕਾ ਝੋਨਾ ਲਿਆਓ ਤੇ ਵੱਧ ਮੁੱਲ ਪਾਓ, ਤੇ ਇਹੀ ਮੇਰਾ ਸੰਦੇਸ਼ ਹੈ ਕਿਸਾਨ ਵੀਰਾਂ ਨੂੰ।
ਹੂੰ
ਤੇ ਜਿੱਥੋਂ ਤੱਕ ਗੱਲ ਝੋਨੇ ਦੀ ਕਟਾਈ ਬਾਰੇ ਆ, ਜ਼ਿਲ੍ਹਾ ਜਲੰਧਰ ਦੇ ਵਿੱਚ ਝੋਨੇ ਥੱਲੇ ਜਿਹੜਾ ਇਸ ਵਾਰੀ ਰਕਬਾ ਆ ਉਹ ਇੱਕ ਲੱਖ ਤੇ ਇਕਹੱਤਰ ਹਜ਼ਾਰ ਦੇ ਲਗਭਗ ਹੈ। ਸਾਨੂੰ ਆਸ ਹੈ ਵੀ ਜੋ ਟ੍ਰੈਂਡ ਇਸ ਵੇਲੇ ਆ ਰਿਹਾ ਮਾਰਕੀਟ ਦੇ ਵਿੱਚ, ਝੋਨੇ ਦਾ ਝਾੜ ਵੀ ਘਟਿਆ ਤੇ ਕੋਈ ਸਾਢੇ ਕੁ ਦਸ ਲੱਖ ਟਨ ਜਿਹੜਾ ਝੋਨਾ ਆ ਸਾਡੇ ਮੰਡੀਆਂ ਦੇ ਵਿੱਚ ਆਉਣ ਦੀ ਸੰਭਾਵਨਾ ਆ।
ਅਤੇ ਮੈਂ ਕਿਸਾਨ ਵੀਰਾਂ ਨੂੰ ਜਿਹੜਾ ਇਹ ਅਪੀਲ ਕਰਦਾ ਵੀ ਸਾਡੇ ਜਲੰਧਰ ਦੀਆਂ ਜਿਹੜੀਆਂ ਮੰਡੀਆਂ ਉਹਨਾਂ ਦੇ ਵਿੱਚ ਪੂਰੇ ਪ੍ਰਬੰਧ ਹੈ, ਕਿਸਾਨ ਵੀਰਾਂ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਆ ਮੰਡੀਆਂ ਦੇ ਵਿੱਚ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਅਤੇ ਜਿੱਥੋਂ ਤੱਕ ਵਾਢੀ ਦੀ ਇਹ ਸ਼ੁਰੂਆਤ ਹੋ ਚੁੱਕੀ ਹੈ, ਜ਼ਿਲ੍ਹੇ ਦੇ ਵਿੱਚ ਤਕਰੀਬਨ ਦਸ ਪਰਸੈਂਟ ਜਿਹੜਾ ਝੋਨਾ ਕੱਟਿਆ ਗਿਆ ਅਤੇ ਅੱਜ ਤੱਕ ਜਿਹੜਾ ਮੰਡੀਆਂ ਦੇ ਵਿੱਚ ਕੋਈ ਤਰਿਆਨਵੇਂ ਹਜ਼ਾਰ ਐਮ ਟੀ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਆ ਗਿਆ।
ਜਦੋਂ ਕਿਸਾਨ ਵੀਰ ਆਪਣੇ ਖੇਤ ਦੇ ਵਿੱਚ ਝੋਨਾ ਮੰਡੀ ਦੇ ਵਿੱਚ ਲੈ ਕੇ ਆਉਂਦਾ, ਕਿਵੇਂ ਦੇਖੇ ਕਿ ਨਵੀਂ ਉਹਨਾਂ ਪੈਰਾ ਪੈਰਾਮੀਟਰਸ ਤੇ ਖਰੀ ਉਤਰਦੀ ਹੈ ਜਿਹੜੇ ਮੰਡੀ ਦੇ ਵਿੱਚ ਉਹ ਆੜ੍ਹਤੀਏ ਲੈਂਦੇ ਆ?
ਜੀ। ਕਿਸਾਨ ਵੀਰ ਦੇਖੋ ਪਿਤਾ ਪੁਰਖੀ ਕਿੱਤਾ ਇਹਨਾਂ ਦਾ ਖੇਤੀ ਦਾ, ਅਤੇ ਕਿਸਾਨ ਵੀਰ ਜਿਹੜਾ ਹਰ ਇੱਕ ਜਿਹੜੀ ਗੱਲ ਹੈ ਉਹ ਸਮਝਦਾ, ਪਰ ਜੋ ਸਰਕਾਰ ਦੇ ਨੋਰਮ ਹੈ ਉਹਨਾਂ ਬਾਰੇ ਕਿਸਾਨ ਵੀਰਾਂ ਨੂੰ ਜ਼ਰੂਰ ਅਵੇਅਰ ਕਰਨਾ ਚਾਹੁੰਦਾ ਵੀ ਜਿਹੜਾ ਝੋਨਾ ਮੰਡੀ ਦੇ ਵਿੱਚ ਲੈ ਕੇ ਆਉਣਾ, ਉਹ ਜੇ ਝੋਨਾ ਸਤਾਰਾਂ ਪਰਸੈਂਟ ਮੋਇਸਚਰ ਵਾਲਾ ਆ ਅਤੇ ਉਹਨੂੰ ਖਰੀਦ ਵਿੱਚ ਵੀ ਕੋਈ ਸਮੱਸਿਆ ਨਹੀਂ ਆਉਂਦੀ ਅਤੇ ਉਹ ਜਦੋਂ ਹੀ ਮੰਡੀ 'ਚ ਆਉਂਦਾ ਅਤੇ ਉਸੇ ਵੇਲੇ ਖਰੀਦਿਆ ਜਾ ਸਕਦਾ।
ਹੂੰ ਹੂੰ
ਜੇ ਮੋਇਸਚਰ ਵੱਧ ਆਉਂਦੀ ਆ ਅਤੇ ਉਹਦੇ ਨਾਲ ਮੰਡੀ ਵਿੱਚ ਜਿਹੜੀਆਂ ਬਹੁਤ ਸਮੱਸਿਆਵਾਂ ਵੱਧਦੀਆਂ, ਮੰਡੀਆਂ ਦੇ ਵਿੱਚ ਗਲੱਟ ਆ ਜਾਊਗਾ ਅਤੇ ਉਹਦੇ ਨਾਲ ਜਿਹੜੀ ਆ ਫਿਰ ਬਾਰਗੇਨਿੰਗ ਸ਼ੁਰੂ ਹੋ ਜਾਂਦੀ ਹੈ, ਕਿਸਾਨ ਵੀਰ ਜਿਹੜਾ ਉਹਨਾਂ ਨੂੰ ਵੀ ਮੁਸ਼ਕਲਾਂ ਆਉਂਦੀਆਂ।
ਬਿਲਕੁਲ ਬਿਲਕੁਲ।
ਅਤੇ ਅਸੀਂ ਪਹਿਲਾਂ ਵੀ ਅਪੀਲ ਕੀਤੀ ਆ ਵੀ ਤੁਸੀਂ ਜਦੋਂ ਵੀ ਮੰਡੀਆਂ ਦੇ ਵਿੱਚ ਝੋਨਾ ਲੈ ਕੇ ਆਉਣਾ, ਉਹ ਸਤਾਰਾਂ ਪਰਸੈਂਟ ਮੋਇਸਚਰ ਦਾ ਹੀ ਲੈ ਕੇ ਆਇਓ। ਮੋਇਸਚਰ ਆਪਾਂ ਕਿਸ ਤਰ੍ਹਾਂ ਜਿਹੜੀ ਆ ਉਹਨੂੰ ਚੈੱਕ ਕਰਨਾ, ਉਹਦੇ ਵਾਸਤੇ ਕਿਸਾਨ ਵੀਰ ਕਈ ਵਾਰੀ ਹੁੰਦਾ ਜਿੱਦਾਂ ਕਣਕ ਦੇ ਵਿੱਚ ਆ, ਇੱਦਾਂ ਹੀ ਦੰਦਾਂ ਦੇ ਥੱਲੇ ਜਿਹੜਾ ਦਾਣਾ ਦੱਬ ਕੇ ਦੇਖ ਸਕਦੇ ਆ ਵੀ ਕਿੰਨੀ ਕੁ ਮੋਇਸਚਰ ਆ।
ਹੂੰ
ਫਿਰ ਵੀ ਜੇ ਟੈਕਨੀਕਲੀ ਦੇਖਣਾ ਤਾਂ ਸਾਡੇ ਮੰਡੀਆਂ ਦੇ ਵਿੱਚ ਮੰਡੀ ਬੋਰਡ ਦੇ ਜਿਹੜੇ ਆ ਮੋਇਸਚਰ ਮੀਟਰ ਆ, ਸਾਰੀਆਂ ਖਰੀਦ ਏਜੰਸੀਆਂ ਉਹਨਾਂ ਦੇ ਮੋਇਸਚਰ ਮੀਟਰ ਆ, ਉਹਨਾਂ ਕੋਲ ਸੈਂਪਲ ਲੈ ਕੇ ਇੱਕ ਵਾਰੀ ਮੋਇਸਚਰ ਜਿਹੜੀ ਆ ਚੈੱਕ ਕਰਾ ਸਕਦੇ ਆ।
ਉਹਨਾਂ ਨਾਲ ਚੈੱਕ ਕਰ ਸਕਦੇ ਆ।
ਜੇ ਉਹਨਾਂ ਨੂੰ ਲੱਗਦਾ ਵੀ ਸਤਾਰਾਂ ਅਠਾਰਾਂ ਦੇ ਲਗਭਗ ਹੈ ਤਾਂ ਉਸ ਵੇਲੇ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਲੈ ਕੇ ਆਓ।
ਅੱਛਾ ਡਾਕਟਰ ਸਾਹਿਬ, ਸਭ ਤੋਂ ਵੱਡੀ ਸਮੱਸਿਆ ਜਦੋਂ ਅਸੀਂ ਝੋਨੇ ਦੀ ਕਟਾਈ ਕਰ ਲੈਣੀ ਆ, ਉਸ ਤੋਂ ਬਾਅਦ ਪਰਾਲੀ ਦੀ ਆਉਣੀ ਆ, ਕਿੰਨੀਆਂ ਕੁ ਮਸ਼ੀਨਾਂ ਤੁਸੀਂ ਮਹਿਕਮੇ ਵੱਲੋਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਕਿਸਾਨ ਵੀਰਾਂ ਨੂੰ ਦਿੱਤੀਆਂ ਹੋਈਆਂ ਕਿ ਪਰਾਲੀ ਦੀ ਨੂੰ ਸਾਂਭਣ ਦੇ ਵਿੱਚ ਕੋਈ ਸਮੱਸਿਆ ਨਾ ਆਵੇ?
ਹੂੰ ਜੀ। ਪਰਾਲੀ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਹੈ ਜਿਹੜੀ ਪੰਜਾਬ ਦੇ ਵਿੱਚ ਬਣੀ ਹੋਈ ਹੈ, ਅਤੇ ਇਸ ਨੂੰ ਖੇਤਾਂ ਦੇ ਵਿੱਚ ਮਿਲਾ ਕੇ ਉਹਦਾ ਪ੍ਰਬੰਧ ਕਰਨਾ ਜਾਂ ਖੇਤਾਂ 'ਚੋਂ ਬਾਹਰ ਕੱਢ ਕੇ ਆਪਾਂ ਜਿਹੜਾ ਪ੍ਰਬੰਧ ਕਰਨਾ, ਜ਼ਿਲ੍ਹਾ ਜਲੰਧਰ ਦੇ ਵਿੱਚ ਸੱਤ ਹਜ਼ਾਰ ਤੋਂ ਵੱਧ ਜਿਹੜੀਆਂ ਮਸ਼ੀਨਾਂ ਆ ਅਸੀਂ ਕਿਸਾਨਾਂ ਨੂੰ ਦਿੱਤੀਆਂ ਸਬਸਿਡੀ 'ਤੇ, ਅਤੇ ਉਹਦੇ ਨਾਲ ਜਿਹੜਾ ਆ ਅਸੀਂ ਜਿਹੜਾ ਪਰਾਲੀ ਆ ਜ਼ਿਲ੍ਹੇ ਦੇ ਵਿੱਚ ਉਹਦੀ ਮੈਨੇਜ ਕਰ ਰਹੇ ਹਾਂ।
ਹਾਂਜੀ ਜੀ। ਹੂੰ ਹੂੰ
ਅਤੇ ਕਿਸਾਨ ਵੀਰਾਂ ਨੂੰ ਮੈਂ ਦੇਖੋ ਅਪੀਲ ਕਰਨੀ ਚਾਹੁੰਦਾ, ਸਾਡਾ ਫਰਜ਼ ਵੀ ਬਣਦਾ, ਪਰਾਲੀ ਦੀ ਸਮੱਸਿਆ ਜਿੱਦਾਂ ਤੁਸੀਂ ਕਿਹਾ ਵੀ ਬਹੁਤ ਵੱਡੀ ਸਮੱਸਿਆ ਹੈ, ਇਹਦੇ 'ਤੇ ਜਿਹੜੀ ਆ ਨਜ਼ਰ ਰੱਖੀ ਜਾ ਰਹੀ ਆ। ਐਨ ਜੀ ਟੀ ਦਾ ਫੈਸਲਾ ਇੱਕ ਹੋਇਆ ਸੀ, ਉਹਦੇ ਤਹਿਤ ਐਡਮਿਨਿਸਟ੍ਰੇਸ਼ਨ ਜਿਹੜੀ ਨਜ਼ਰ ਰੱਖ ਰਹੀ ਹੈ। ਇੱਦਾਂ ਹੀ ਭਾਰਤ ਸਰਕਾਰ ਦਾ ਸੀ ਏ ਕਿਊ ਐਮ ਇੱਕ ਕਮਿਸ਼ਨ ਹੈ, ਏਅਰ ਕੁਆਲਿਟੀ ਕਮਿਸ਼ਨ ਹੈ, ਉਹ ਵੀ ਜਿਹੜੀ ਹੈ ਇਹਦੇ 'ਤੇ ਨਿਗਾਹ ਰੱਖ ਰਿਹਾ। ਅਤੇ ਅਸੀਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ, ਸਾਡੇ ਵਿਭਾਗ ਵੱਲੋਂ ਲਗਾਤਾਰ ਜਿਹੜੀ ਆ ਅਵੇਅਰਨੈਸ ਪ੍ਰੋਗਰਾਮ ਆ ਉਹ ਚਲਾਏ ਜਾ ਰਹੇ ਆ, ਪਿੰਡਾਂ ਦੇ ਵਿੱਚ ਕੈਂਪ ਲਾਏ ਜਾ ਰਹੇ ਆ, ਸਕੂਲਾਂ 'ਚ ਜਿਹੜੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ। ਇਸੇ ਤਰ੍ਹਾਂ ਅਸੀਂ ਜਿਹੜੇ ਆ ਨੁੱਕੜ ਨਾਟਕ ਆ ਪਿੰਡਾਂ ਦੇ ਵਿੱਚ ਉਹ ਵੀ ਕਰਵਾ ਕੇ ਸੰਦੇਸ਼ ਦੇ ਰਹੇ ਹਾਂ ਕਿਸਾਨ ਵੀਰਾਂ ਨੂੰ ਵੀ ਅਸੀਂ ਜਿਹੜੀ ਝੋਨੇ ਦੀ ਪਰਾਲੀ ਆ ਉਹਦਾ ਜਿਹੜਾ ਬਿਨਾਂ ਅੱਗ ਲਗਾਏ ਕਿਸ ਤਰ੍ਹਾਂ ਪ੍ਰਬੰਧ ਕਰਨਾ।
ਅੱਛਾ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਤੁਸੀਂ ਉੱਥੇ ਨੋਡਲ ਅਫੀਸਰ ਲਾਏ ਨੇ ਪਿੰਡਾਂ ਦੇ ਵਿੱਚ, ਕਿਹੋ ਜਿਹਾ ਕਿਸਾਨ ਵੀਰਾਂ ਨੂੰ ਫਿਰ ਸਮੱਸਿਆ ਆ ਸਕਦੀ ਹੈ ਜੇਕਰ ਉਹ ਅੱਗ ਲਾਉਂਦੇ ਆ?
ਜਿਸ ਤਰ੍ਹਾਂ ਗੱਲ ਹੈ ਵੀ ਅਸੀਂ ਨੋਡਲ ਅਫਸਰ ਤੇ ਕਲਸਟਰ ਅਫਸਰ ਜਿਹੜੇ ਆ ਜ਼ਿਲ੍ਹੇ ਵਿੱਚ ਤਾਇਨਾਤ ਕੀਤੇ ਆ, ਤਕਰੀਬਨ ਛੇ ਸੌ ਤੋਂ ਜ਼ਿਆਦਾ ਜਿਹੜੇ ਅਸੀਂ ਨੋਡਲ ਅਫਸਰ ਵਿਲੇਜ ਲੈਵਲ 'ਤੇ ਲਾਏ ਆ ਅਤੇ ਇੱਕ ਨੋਡਲ ਅਫਸਰ ਕੋ ਤਕਰੀਬਨ ਇੱਕ ਜਾਂ ਦੋ ਪਿੰਡ ਆਉਂਦੇ ਆ। ਇਸੇ ਤਰ੍ਹਾਂ ਜਿਹੜੇ ਆ ਸੱਤਰ ਦੇ ਲਗਭਗ ਅਸੀਂ ਕਲਸਟਰ ਅਫਸਰ ਲਾਏ ਆ ਅਤੇ ਉਹ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਉਹਨਾਂ ਨੂੰ ਇਹ ਹਦਾਇਤਾਂ ਕਰਤੀਆਂ ਵੀ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਮੋਹਤਬਰ ਬੰਦਿਆਂ ਦੇ ਨਾਲ ਰਾਬਤਾ ਕਰਨਾ, ਸਰਪੰਚ ਦੇ ਨਾਲ ਕਰਨਾ, ਪੰਚਾਇਤ ਦੇ ਨਾਲ ਕਰਨਾ।
ਹੂੰ
ਜਿਹੜੇ ਕਿਸਾਨ ਵੀਰਾਂ ਨੇ ਅੱਗ ਨਹੀਂ ਲਗਾਈ ਉਹਨਾਂ ਨੂੰ ਵੀ ਕਹਿਣਾ ਵੀ ਦੂਸਰਿਆਂ ਨੂੰ ਸਮਝਾਉਣ ਵੀ ਅੱਗ ਨਾ ਲਾਉਣ। ਅਤੇ ਜਿਹੜੀ ਸਮੱਸਿਆ ਆਉਣੀ ਹੈ, ਮੈਂ ਤੁਹਾਨੂੰ ਦੱਸਦਾ ਵੀ ਜ਼ਿਲ੍ਹਾ ਜਲੰਧਰ ਦੇ ਵਿੱਚ ਅੱਜ ਤੱਕ ਇੱਕ ਕੇਸ ਜਿਹੜਾ ਉਹ ਸਟਬਲ ਬਰਨਿੰਗ ਦਾ ਆਇਆ ਸੀ। ਉਹ ਵੀ ਚਲੋ ਆਪਾਂ ਇੱਦਾਂ ਨਹੀਂ ਕਹਿ ਸਕਦੇ, ਉਹ ਜਦੋਂ ਝੋਨਾ ਸੀਗਾ ਹੜ੍ਹ ਦੇ ਨਾਲ ਉਹ ਮਰਿਆ ਹੋਇਆ ਸੀਗਾ, ਉਹ ਕਿਸਾਨ ਨੇ ਜਿਹੜਾ ਉਹ ਦੇਖਿਆ ਵੀ ਪਰਾਲ ਮਰ ਚੁੱਕਾ ਅਤੇ ਇਹਨੂੰ ਅੱਗ ਲਾ ਦੇਵਾਂ। ਉਸ ਕਿਸਾਨ ਦੇ ਉੱਪਰ ਪੰਜ ਹਜ਼ਾਰ ਰੁਪਈਆ ਉਹਨੂੰ ਫਾਈਨ ਕੀਤਾ ਗਿਆ ਅਤੇ ਐਫ ਆਈ ਆਰ ਕੀਤੀ ਗਈ ਅਤੇ ਉਹਦੇ ਰਿਕਾਰਡ ਦੇ ਵਿੱਚ ਜਿਹੜੀ ਆ ਰੈੱਡ ਐਂਟਰੀ ਹੋ ਗਈ ਆ।
ਹੂੰ
ਸਾਡਾ ਜਿਹੜਾ ਖੇਤੀਬਾੜੀ ਵਿਭਾਗ ਦਾ ਸੰਬੰਧ ਕਿਸਾਨ ਦੇ ਨਾਲ ਆ, ਸਾਡਾ ਪਰਿਵਾਰਕ ਰਿਸ਼ਤਾ ਆ।
ਨੌ ਮਾਸ ਦਾ ਰਿਸ਼ਤਾ ਜੀ।
ਇਸ ਕਰਕੇ ਅਸੀਂ ਪਹਿਲਾਂ ਉਹਨਾਂ ਨੂੰ ਅਵੇਅਰ ਕਰਦੇ ਹਾਂ ਵੀ ਤੁਹਾਨੂੰ ਕੋਈ ਸਮੱਸਿਆ ਨਾ ਆਵੇ।
ਬਿਲਕੁਲ ਬਿਲਕੁਲ। ਹੂੰ
ਇਸ ਕਰਕੇ ਸਾਡਾ ਵਿਭਾਗ ਆ ਲਗਾਤਾਰ ਉਹਨਾਂ ਦੇ ਨਾਲ ਰਾਬਤਾ ਰੱਖ ਰਿਹਾ।
ਅੱਛਾ ਡਾਕਟਰ ਸਾਹਿਬ, ਹੋਰ ਕੋਈ ਢੰਗ ਤਰੀਕਾ ਹੈ ਵੀ ਖੇਤ ਦੇ ਵਿੱਚੋਂ ਪਰਾਲੀ ਨੂੰ ਬਾਹਰ ਕੱਢਿਆ ਜਾਵੇ? ਮਸ਼ੀਨਾਂ ਤੁਸੀਂ ਅਵੇਲੇਬਲ ਕਰਵਾਈਆਂ ਹੋਈਆਂ ਪਿੰਡਾਂ ਦੇ ਵਿੱਚ?
ਜੀ, ਜਿੱਦਾਂ ਮੈਂ ਦੱਸਿਆ ਵੀ ਅਸੀਂ ਤਕਰੀਬਨ ਸੱਤ ਹਜ਼ਾਰ ਤੋਂ ਵੱਧ ਮਸ਼ੀਨਾਂ ਜਿਹੜੀਆਂ ਜ਼ਿਲ੍ਹਾ ਜਲੰਧਰ ਦੇ ਵਿੱਚ ਕਿਸਾਨ ਵੀਰਾਂ ਨੂੰ ਸਬਸਿਡੀ 'ਤੇ ਮੁਹੱਈਆ ਕਰਵਾਈਆਂ। ਉਹਦੇ ਵਿੱਚ ਦੋ ਤਰ੍ਹਾਂ ਦੀਆਂ ਮਸ਼ੀਨਾਂ ਅਸੀਂ ਦਿੱਤੀਆਂ। ਇੱਕ ਅਸੀਂ ਜਿਹੜੀ ਸਕੀਮ ਹੈ ਸੀ ਆਰ ਐਮ ਸਕੀਮ ਹੈ ਸਕੀਮ ਹੈ ਉਹਦੇ ਵਿੱਚ ਦਿੱਤੀਆਂ, ਉਹਨੂੰ ਅਸੀਂ ਕਹਿੰਦੇ ਵੀ in situ management. In situ management ਦਾ ਮਤਲਬ ਇਹ ਆ, ਜਦੋਂ ਤੁਹਾਡੀ ਕਟਾਈ ਹੋ ਗਈ ਤਾਂ ਜਿਹੜਾ ਪਰਾਲ ਬਚਦਾ ਉਹਨੂੰ ਖੇਤ ਦੇ ਵਿੱਚ ਹੀ ਉਹਦਾ ਪ੍ਰਬੰਧ ਕਰਨਾ, ਚਾਹੇ ਉਹ ਹੈਪੀ ਸੀਡਰ ਨਾਲ ਕਰੋ, ਸੁਪਰ ਸੀਡਰ ਨਾਲ ਕਰੋ, ਫਿਰ ਆਪਣੇ ਜਿਹੜੇ ਆ ਮਲਚਰ ਆ ਉਹਨਾਂ ਨਾਲ ਕਰੋ, ਜਾਂ ਜਿਹੜੇ ਮੋਲਡ ਬੋਲਡ ਪਲੋ ਆ ਉਹਨਾਂ ਦੇ ਨਾਲ ਕਰੋ।
ਹੂੰ
ਦੂਸਰੀਆਂ ਮਸ਼ੀਨਾਂ ਅਸੀਂ ਦਿੱਤੀਆਂ ਵੀ ਜੇ ਤੁਸੀਂ ਖੇਤਾਂ ਦੇ ਵਿੱਚ ਪ੍ਰਬੰਧ ਨਹੀਂ ਕਰ ਸਕਦੇ ਤਾਂ ਖੇਤਾਂ ਦੇ ਵਿੱਚ ਗੰਢਾਂ ਬਣਾ ਕੇ ਤੁਸੀਂ ਇਹਨੂੰ ਬਾਹਰ ਕੱਢ ਸਕਦੇ ਹੋ। ਉਹਦੇ ਲਈ ਅਸੀਂ ਜਿਹੜੇ ਕਿਸਾਨ ਵੀਰਾਂ ਨੂੰ ਬੇਲਰ ਦਿੱਤੇ ਆ ਸਬਸਿਡੀ 'ਤੇ। ਇਸ ਵੇਲੇ ਜ਼ਿਲ੍ਹੇ ਦੇ ਵਿੱਚ ਦੋ ਸੌ ਗਿਆਰਾਂ ਦੇ ਲਗਭਗ ਜਿਹੜੇ ਅਸੀਂ ਕਿਸਾਨ ਵੀਰਾਂ ਨੂੰ ਬੇਲਰ ਮੁਹੱਈਆ ਕਰਵਾ ਚੁੱਕੇ ਹਾਂ।
ਬੇਲਰ। ਹੂੰ
ਅਤੇ ਇੱਕ ਬੇਲਰ ਇਸੇ ਪਿੰਡ ਪਾਸਲਾ ਦੇ ਵਿੱਚ ਸਰਦਾਰ ਰਣਜੀਤ ਸਿੰਘ ਹੁਣਾਂ ਨੇ ਰਲ ਕੇ ਲਿਆਂਦਾ ਜਰਮਨ ਤੋਂ, ਅਤੇ ਉਹ ਸਾਡੇ ਲਈ ਬਹੁਤ ਇੱਕ ਮਤਲਬ ਸਹਾਈ ਸਿੱਧ ਹੋਵੇਗਾ, ਕਿਉਂਕਿ ਇੱਕ ਦਿਨ ਦੇ ਵਿੱਚ ਤਕਰੀਬਨ ਸੌ ਏਕੜ ਖੇਤ ਦੀ ਉਹ ਪਰਾਲੀ ਆ ਜਿਹੜੀ ਉਹਦੀ ਸਾਂਭ ਕਰ ਦਿੰਦਾ।
ਜੀ ਜੀ ਜੀ। ਕਿਸਾਨ ਵੀਰੋ, ਦੇਖੋ, ਪਰਾਲੀ ਦੇ ਪ੍ਰਬੰਧਨ ਸੰਬੰਧੀ ਵਿਭਾਗ ਹਰ ਹੀਲੇ ਹਰ ਹੀਲਾ ਅਪਣਾ ਰਿਹਾ ਆ, ਤੁਹਾਡੇ ਤੱਕ ਪਹੁੰਚ ਕਰ ਰਿਹਾ ਆ। ਫਿਰ ਵੀ ਤੁਹਾਨੂੰ ਕਿਸੇ ਕਿਸਮ ਦੀ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਆਪਣੇ ਬਲਾਕ ਦੇ ਅਧਿਕਾਰੀਆਂ ਨੂੰ ਮਿਲ ਸਕਦੇ ਹੋ, ਤੁਹਾਨੂੰ ਉਹ ਮਸ਼ੀਨ ਅਵੇਲੇਬਲ ਕਰਵਾਉਣਗੇ। ਜੇਕਰ ਨਹੀਂ ਅਵੇਲੇਬਲ, ਫਿਰ ਵੀ ਕਿਤੋਂ ਨਾ ਕਿਤੋਂ ਤੁਹਾਨੂੰ ਮਸ਼ੀਨ ਲਿਆ ਕੇ ਦੇਣਗੇ, ਪਰ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣੀ। ਡਾਕਟਰ ਸਾਹਿਬ, ਕਿਸਾਨ ਵੀਰਾਂ ਨੂੰ ਥੋੜ੍ਹਾ ਅਗਾਊਂ ਕੋਈ ਸੰਦੇਸ਼ ਦੇਣਾ ਚਾਹੋ ਉਹਨਾਂ ਨੂੰ ਪਰਾਲੀ ਦੀ ਪ੍ਰਬੰਧਨ ਸੰਬੰਧੀ?
ਪਰਾਲੀ ਦੀ ਪ੍ਰਬੰਧਨ ਬਾਰੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਿੱਦਾਂ ਕਈ ਕਿਸਾਨਾਂ ਦੇ ਕੋਲ ਮਸ਼ੀਨ ਨਹੀਂ ਹੁੰਦੀ, ਸਾਡੇ ਡਿਪਾਰਟਮੈਂਟ ਨੇ ਵੀ ਜਿਹੜਾ ਆ ਦਸ ਬਲਾਕ ਆ, ਦਸ ਬਲਾਕਾਂ ਦੇ ਵਿੱਚ ਆਪਣੇ ਸੀ ਐਚ ਸੀ ਜਿਹੜੇ ਆ ਉਹ ਤਿਆਰ ਕੀਤੇ ਹੋਏ ਆ। ਉਹਨਾਂ ਦੇ ਵਿੱਚ ਦੋ ਦੋ ਮਸ਼ੀਨਾਂ ਪਰ ਬਲਾਕ ਸਾਡੇ ਕੋਲ ਪਈਆਂ। ਜੇ ਕਿਸੇ ਵੀ ਕਿਸਾਨ ਵੀਰ ਨੂੰ ਚਾਹੀਦੀ ਆ, ਉਹ ਸਾਡੇ ਕੋਲ ਮਸ਼ੀਨ ਲੈ ਕੇ ਪਰਾਲੀ ਦਾ ਜਿਹੜਾ ਪ੍ਰਬੰਧ ਕਰ ਸਕਦਾ।
ਜੀ ਕਿਸਾਨ ਵੀਰੋ, ਬਲਾਕ ਲੈਵਲ ਤੇ ਜ਼ਿਲ੍ਹਾ ਪੱਧਰ ਤੇ ਮਸ਼ੀਨਾਂ ਫ੍ਰੀ ਆਫ ਕਾਸਟ ਤੁਹਾਨੂੰ ਦੇਣ ਲਈ ਵੀ ਅਵੇਲੇਬਲ ਨੇ ਖੇਤੀਬਾੜੀ ਵਿਭਾਗ ਦੇ ਕੋਲ। ਲੋੜ ਹੈ ਸਾਨੂੰ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕਰਨ ਦੀ, ਤੁਸੀਂ ਉਹ ਮਸ਼ੀਨਾਂ ਲੈ ਕੇ ਆਪਣੀ ਪਰਾਲੀ ਦੀ ਸਾਂਭ ਸੰਭਾਲ ਕਰ ਸਕਦੇ ਹੋ। ਸੋ ਡਾਕਟਰ ਜਸਵਿੰਦਰ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਦਿੱਤੀ ਹੈ। ਉਮੀਦ ਕਰਦਾ ਕਿਸਾਨ ਵੀਰ ਤੁਹਾਡੇ ਦੱਸੇ ਨੁਕਤਿਆਂ ਤੇ ਜ਼ਰੂਰ ਚੱਲਣਗੇ। ਤੁਹਾਡੀ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਝੋਨੇ ਦੀ ਕਟਾਈ, ਮੰਡੀਕਰਨ ਤੇ ਪਰਾਲੀ ਦੀ ਸੰਭਾਲ, ਇਸੇ ਵਿਸ਼ੇ ਤੇ ਕੁਝ ਹੋਰ ਖੇਤੀ ਵਿਗਿਆਨੀਆਂ ਨੇ ਵੀ ਜਾਣਕਾਰੀ ਦਿੱਤੀ ਤੇ ਜਾਣਕਾਰੀ ਹਾਸਲ ਕੀਤੀ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਵੇਖਦੇ ਹਾਂ।
ਝੋਨੇ ਦੀ ਕਟਾਈ, ਮੰਡੀਕਰਨ ਅਤੇ ਪਰਾਲੀ ਦੀ ਸੰਭਾਲ, ਇਸ ਵਿਸ਼ੇ ਤੇ ਅੱਜ ਆਪਾਂ ਜਾਣਕਾਰੀ ਹਾਸਲ ਕਰਨੀ ਆ। ਡਾਕਟਰ ਦਲੇਰ ਜੀ।
ਸਾਡਾ ਮੰਤਵ ਇਹ ਹੈ ਜੀ, ਪਹਿਲੇ ਤਾਂ ਲੋਕ ਕਣਕ ਵੱਢ ਕੇ ਨਾੜ ਨੂੰ ਅੱਗ ਲਾ ਦਿੰਦੇ ਆ, ਉਸ ਤੋਂ ਬਾਅਦ ਪਰਾਲੀ ਨੂੰ ਅੱਗ ਲਾ ਦਿੰਦੇ ਆ। ਸਾਡਾ ਮਤਲਬ ਮੰਤਵ ਇਹ ਹੈ ਵੀ ਨਾ ਨਾ ਨਾੜ ਨੂੰ ਅੱਗ ਲੱਗੇ ਅਤੇ ਨਾ ਪਰਾਲੀ ਨੂੰ ਅੱਗ ਲੱਗੇ ਅਤੇ ਇੱਕ ਕੱਦੂ ਬਗੈਰ ਖੇਤੀ ਹੋਵੇ। ਇਹ ਮੰਤਵ ਲੈ ਕੇ ਅਸੀਂ ਚੱਲੇ ਹਾਂ ਔਰ ਅਸੀਂ ਇਸ ਵਿੱਚ ਬਹੁਤ ਬਹੁਤ ਕਾਮਯਾਬ ਹਾਂ। ਅਸੀਂ ਪੰਜਾਬ ਵਿੱਚ ਸਾਰੇ 'ਚ ਕਰਾ, ਕਾਫੀ ਏਰੀਏ 'ਚ ਕਰਾਇਆ, ਕੋਈ ਬਲੋਕ ਐਸਾ ਨਹੀਂ ਰਹਿ ਗਿਆ, ਮਤਲਬ ਪਿੰਡ ਦਾ ਨਹੀਂ ਕਹਿ ਸਕਦੇ, ਕੋਈ ਜ਼ਿਲ੍ਹਾ ਐਸਾ ਨਹੀਂ ਰਹਿ ਗਿਆ ਜਿਹਦੇ 'ਚ ਅਸੀਂ ਨਹੀਂ ਕਰਾਇਆ। ਔਰ ਲੋਕ ਬੜੇ ਪ੍ਰਸੰਨ ਨੇ ਔਰ ਉਹਦੇ ਬਹੁਤ ਅੱਛੇ ਰਿਜ਼ਲਟ ਨੇ। ਲੇਟੈਸਟ ਰਿਜ਼ਲਟ ਜਿਹੜਾ ਹੈਗਾ, ਪਿੰਡ ਲਚਕਾਨੀ 'ਚ ਪੰਜ ਕਿੱਲੇ ਇੱਕ ਥਾਂ 'ਤੇ ਝੋਨਾ ਲਾਇਆ ਸੀ। ਸਾਰੇ ਪਿੰਡ 'ਚ ਜਿਹੜਾ ਝੋਨਾ ਕੱਦੂ ਵਾਲਾ ਵੱਢਿਆ ਗਿਆ ਉਹ ਵੀਹ ਕੁਇੰਟਲ ਤੋਂ ਘੱਟ ਨਿਕਲਿਆ ਅਤੇ ਜਿਹੜਾ ਸਾਡੇ ਵਾਲਾ ਉਹ ਤੀਹ ਪਲੱਸ ਆਇਆ ਝਾੜ ਉਹਨਾਂ ਦਾ। ਅਤੇ ਇਸ ਕਰਕੇ ਅਸੀਂ ਤੁਰੇ ਹੋਏ ਹਾਂ ਵੀ ਕਿਸਾ ਇੱਕ ਕਿਸਾਨੀ ਬਚ ਜਾਏ, ਇੱਕ ਸਾਡਾ ਅੰਡਰਗਰਾਊਂਡ ਪਾਣੀ ਬਚ ਜਾਏ ਅਤੇ ਇੱਕ ਕੋਈ ਮੌਸਮ ਮੌਸਮ ਬਚ ਜਾਏ, ਜਿਹਨੂੰ ਕਿਸਾਨ ਨਾ ਪਰਾਲੀ ਨੂੰ ਅੱਗ ਲਾ ਨਾ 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 ਨਾੜ ਨੂੰ ਅੱਗ ਲਾਉਣ।
ਡਾਕਟਰ ਸਾਹਿਬ, ਤੁਸੀਂ ਦੱਸੋ ਕਿ ਕਿਸ ਮੰਤਵ ਨੂੰ ਲੈ ਕੇ ਤੁਸੀਂ ਸੋਇਲ ਕੰਜ਼ਰਵੇਸ਼ਨ ਮਹਿਕਮੇ ਦੇ ਵਿੱਚੋਂ ਰਿਟਾਇਰ ਹੋਏ ਹੋ?
ਆਉਣ ਵਾਲੇ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਕਿ ਜੇ ਪਿਛਲੇ ਸਮੇਂ ਧਿਆਨ ਰੱਖਦੇ, ਜਿਹੜੀ ਸਾਡੀ ਪੰਜਾਬ ਦੀ ਖੇਤੀ ਹੈ ਜਾਂ ਕਿਸੇ ਵੀ ਸਾਰੀ ਦੁਨੀਆ ਦੀ ਖੇਤੀ ਆ, ਇਹ ਮਿੱਟੀ ਔਰ ਪਾਣੀ 'ਤੇ ਆਧਾਰਿਤ ਆ। ਪਿਛਲੇ ਸਮੇਂ ਦੇ ਵਿੱਚ ਸਾਡੇ ਕੋਲ ਪਾਣੀ ਬੜਾ ਵਾਫਰ ਹੁੰਦਾ ਸੀਗਾ। ਜਿਹੜੇ ਵੇਲੇ ਚਾਲੀ, ਪੰਤਾਲੀ, ਪੰਜਾਹ ਸਾਲ ਪਹਿਲਾਂ ਸਾਡੇ ਵਿੱਚ ਝੋਨਾ ਇੰਟਰੋਡਿਊਸ ਹੋਇਆ ਤਾਂ ਸਾਡੇ ਲੋਕਾਂ ਨੇ, ਅਸੀਂ ਲੋਕਾਂ ਨੇ ਹੀ ਇਹ ਪ੍ਰਚਾਰ ਕੀਤਾ ਕਿ paddy, Japanese method of paddy cultivation, ਜਿਹਦੇ ਵਿੱਚ ਅਸੀਂ ਕੱਦੂ ਕਰਕੇ ਗਏ ਵੀ ਕੱਦੂ ਇਹੋ ਜਿਹੇ ਢੰਗ ਨਾਲ ਕਰੋ ਕਿ ਤੁਪਕਾ ਵੀ ਪਾਣੀ ਥੱਲੇ ਨਾ ਚਲੇ ਜਾਵੇ। ਅਸੀਂ ਪ੍ਰਚਾਰ ਕਰਦੇ ਰਹੇ ਹਾਂ, ਸਾਡੇ ਮਾਹਰ ਹੋਰ ਵੀ ਪ੍ਰਚਾਰ ਕਰ ਰਹੇ ਨੇ, ਪਰੰਤੂ ਜਦ ਕਿ ਸਾਨੂੰ ਪੱਚੀ ਤੀਹ ਸਾਲ ਪਹਿਲਾਂ ਇਹ ਮਹਿਸੂਸ ਹੋਇਆ, ਕੋਈ ਬੰਦਾ ਦਸ ਸਾਲ ਪਹਿਲਾਂ ਸੋਚ ਲੈਂਦਾ, ਕੋਈ ਬੰਦਾ ਜਦ ਜਿਹੜੀ ਕਿ ਦਰਾਂ 'ਤੇ ਬਰਾਤ ਆ ਜਾਂਦੀ ਆ ਉਦੋਂ ਸੋਚਦਾ। ਸਾਡੀ ਜਿਹੜੀ ਖੇਤੀ ਟੈਕਨੋਕਰੇਟ ਦੀ ਟੀਮ ਹੈ, ਅਸੀਂ ਪੱਚੀ ਸਾਲ ਤਕਰੀਬਨ ਪਹਿਲਾਂ ਸੋਚਿਆ ਸੀ ਕਿ ਪਾਣੀ ਦੀ ਕਮੀ ਆਉਣ ਵਾਲੇ ਸਮੇਂ ਦੇ ਵਿੱਚ ਆਉਣੀ ਹੈ, ਜਿਹੜੀ ਕਿ ਅੱਜ ਆ ਚੁੱਕੀ ਆ। ਹੁਣ ਕੋਈ ਕਿਸੇ ਮਹਿਕਮੇ ਦਾ ਬੰਦਾ ਪਾਣੀ ਪਾਣੀ ਕਰਦਾ, ਕਿਉਂਕਿ ਇਹਨਾਂ ਨੇ ਵੀਹ ਪੱਚੀ ਸਾਲ ਪਹਿਲਾਂ ਕਿਉਂ ਨਹੀਂ ਸੋਚਿਆ? ਸਾਡੇ ਵੱਲੋਂ ਵੀ ਝੋਨੇ ਨੂੰ ਕਲਪਰੇਟ ਕਹਿੰਦੇ ਸੀ ਸਾਰੀ ਦੁਨੀਆ ਵਿੱਚ, ਝੋਨੇ ਕਰਕੇ ਪਾਣੀ ਜਿਹੜਾ ਹੈਗਾ ਇਹ ਪਾਣੀ ਘਟ ਰਿਹਾ। ਅਸੀਂ ਫਿਰ ਇਹ ਸੋਚਿਆ ਸੀ ਵੀ ਕਿਸਾਨਾਂ ਦੀ ਲੋੜ ਨੂੰ ਧਿਆਨ ਵਿੱਚ ਰੱਖਦੇ ਕਿ ਝੋਨੇ ਤੋਂ ਬਗੈਰ ਕੋਈ ਐਸੀ ਫਸਲ ਨਹੀਂ ਹੈਗੀ ਜਿਹੜੀ ਕਿ ਉਹਦੀ ਆਲਟਰਨੇਟਿਵ ਦੇ ਸਕੀਏ, ਸਾਡੇ ਕੋਲ ਅੱਜ ਵੀ ਹੈ ਨਹੀਂ। ਪਰੰਤੂ ਅਸੀਂ ਝੋਨੇ ਦੀ ਖੇਤੀ ਨੂੰ ਕੰਟੀਨਿਊ ਰੱਖਣ ਵਾਸਤੇ ਅਤੇ ਪਾਣੀ ਨੂੰ ਘੱਟ ਵਰਤੋਂ ਕਰਨ ਵਾਸਤੇ, ਜਿਹਨੂੰ ਬਡ ਐਂਡ ਫਰੋ ਮੈਥਡ ਕਹਿੰਦੇ ਆ, ਵੱਟਾਂ ਵਾਲਾ ਝੋਨੇ ਦੀ ਜਿਹੜੀ ਰਿਸਰਚ ਕਰਕੇ ਲੋਕਾਂ ਦੇ ਵਿੱਚ ਅਸੀਂ ਲੈ ਕੇ ਗਏ, ਬੜੇ ਵੱਡੇ ਮਾਹਰਾਂ ਨੂੰ ਅਸੀਂ ਦਿਖਾਇਆ ਕਿ ਉਹ ਬੜੀ ਕਾਮਯਾਬੀ ਨਾਲ ਹੁੰਦਾ ਰਿਹਾ। ਪਰ ਕਿਉਂਕਿ ਪਾਣੀ ਦੀ ਇੰਨੀ ਕਮੀ ਨਹੀਂ ਸੀ, ਲੋਕਾਂ ਨੇ ਫਾਲੋ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਪੰਜ ਸੱਤ ਸਾਲ ਪਹਿਲਾਂ ਅਸੀਂ ਇਹ ਸੋਚ ਲਿਆ ਕਿ ਲੋਕ ਵੱਟਾਂ ਪਾਉਣ ਤੋਂ ਥੋੜ੍ਹੀ ਜਿਹੀ ਕਤਰਾਉਂਦੇ ਆ, ਪਰ ਸਾਡੀ ਟੀਮ ਨੇ ਇੱਕ ਹੋਰ ਤਰੀਕਾ ਕੱਢਿਆ। ਕਈ ਕਹਿੰਦੇ ਨੇ ਅਸੀਂ ਜੇ ਵੀਹ ਸਾਲ ਪਹਿਲਾਂ, ਜੇ ਵੀਹ ਸਾਲ ਪਹਿਲਾਂ ਕਰਦੇ ਸੀ ਭਾਈ ਦੱਸ ਦਿੰਦੇ ਤੁਸੀਂ ਲੋਕਾਂ ਨੂੰ। ਅਸੀਂ ਇਹਦਾ ਪ੍ਰਚਾਰ ਸ਼ੁਰੂ ਕੀਤਾ। ਅਸੀਂ ਇਹਨੂੰ ਪੰਜਾਬੀ 'ਚ ਸੁੱਕਾ ਕੱਦੂ ਕਹਿ ਦਿੰਦੇ ਹਾਂ। ਸੁੱਕਾ ਕੱਦੂ ਕੀ ਹੈਗਾ? ਪੈਡੀ ਵਿਦਆਊਟ ਪਡਲਿੰਗ। ਤਾਂ ਅਸੀਂ ਉਹਦੇ ਤਰੀਕੇ ਲੰਬਾ ਕੰਮ ਹੋ ਜਾਊਗਾ, ਪਰੰਤੂ ਅਸੀਂ ਤਰੀਕਾ ਇਹ ਸੀ ਫਾਰਮਰ ਨੂੰ ਪੁੱਛਣ ਦਾ। ਅਸੀਂ ਜਿੱਥੇ ਜਿੱਥੇ ਸਾਰੇ ਬਲਾਕਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, ਪੰਜਾਬ ਜਾਂ ਪੰਜਾਬ ਤੋਂ ਬਾਹਰ ਵੀ, ਦੇਸ਼ ਤੋਂ ਬਾਹਰ ਵੀ ਅਸੀਂ ਉਹਨੂੰ ਫਾਲੋ ਕਰਾਉਂਦੇ ਹਾਂ। ਉਹਨਾਂ ਲੋਕਾਂ ਨੇ ਸਾਨੂੰ ਫੀਡਬੈਕ ਦਿੱਤੀ ਹੈ ਕਿ ਬਿਨਾਂ ਕੱਦੂ ਕਰਨ ਤੋਂ ਝੋਨੇ ਦੀ ਖੇਤੀ ਪੋਸੀਬਲ ਹੈਗੀ ਹੈ।
ਡਾਕਟਰ ਸਾਹਿਬ, ਕਹਿੰਦੇ ਹਾਂ ਅਸੀਂ ਕਿ ਝੋਨੇ ਦੀ ਕਟਾਈ ਕਰਨੀ ਬੜੀ ਮਸ਼ੀਨ ਦੇ ਨਾਲ ਸੌਖੀ ਹੋ ਜਾਂਦੀ ਆ, ਹੈ ਨਾ? ਸੋ ਉਸ ਤੋਂ ਬਾਅਦ ਪਰਾਲੀ ਵੀ ਸਾਂਭਣੀ ਆ, ਫਿਰ ਕਣਕ ਵੀ ਛੇਤੀ ਬੀਜਣੀ ਆ। ਥੋੜ੍ਹਾ ਜਿਹਾ ਜਿਹੜੀ ਤੁਹਾਡੀ ਤਕਨੀਕ ਨਾਲ ਤੁਸੀਂ ਝੋਨਾ ਲਵਾਇਆ, ਕੋਈ ਪਰਾਲੀ ਉਹਦੇ ਨਾਲ ਘਟਦੀ ਹੈ ਅਤੇ ਵਾਢੀ 'ਚ ਕੋਈ ਸਮੱਸਿਆ ਤਾਂ ਨਹੀਂ ਆਉਂਦੀ ਵੱਟਾਂ ਵਾਲੇ ਝੋਨੇ 'ਚ ਜਾਂ ਹੋਰ?
ਸਾਡੀ ਟੈਕਨੀਕ ਨਾਲ ਝੋਨੇ ਦੇ ਮੁੱਢ ਹਰੇ ਰਹਿੰਦੇ ਆ, ਕਿਉਂਕਿ ਜੜ੍ਹ ਡੂੰਘੀ ਜਾਂਦੀ ਇਹਦੀ, ਕੱਦੂ ਨਹੀਂ ਕੀਤਾ ਹੁੰਦਾ। ਜਿਹੜਾ ਸਿੰਪਲ ਸੁੱਕਾ ਕੱਦੂ ਕਰਕੇ ਅਸੀਂ ਟਰੈਕਟਰ ਨੂੰ ਪਾਣੀ 'ਚ, ਕਿਸਾਨ ਨੂੰ ਕਹਿੰਦੇ ਟਰੈਕਟਰ ਨੂੰ ਪਾਣੀ 'ਚ ਨਹੀਂ ਵਾੜਨਾ। ਇਹ ਨਾਲ ਤੁਹਾਡੀ ਇੱਕ ਤਾਂ ਪਾਣੀ ਸਾਰਾ ਥੱਲੇ ਜਾਂਦਾ, ਜੜ੍ਹ ਪਾਣੀ ਲੈਣ ਵਾਸਤੇ ਥੱਲੇ ਜਾਂਦੀ ਆ, ਇਹਦੀ ਇਹਦੀ ਜੜ੍ਹ ਹਰੀ ਰਹਿੰਦੀ ਆ, ਜਿਹੜੇ ਇਹਦੇ ਸਿੱਟ ਆਪਣੇ ਦਾਣੇ ਨੇ ਉਹ ਸੁੱਕ ਜਾਂਦੇ ਆ। ਇਹ ਅਸੀਂ ਦੇਖਿਆ, ਸਾਰੇ ਪੰਜਾਬ 'ਚ ਦੇਖਿਆ, ਇਹਦੇ ਵਿੱਚ ਮੋਇਸਚਰ ਪ੍ਰੋਬਲਮ ਨਹੀਂ ਆਉਂਦੀ ਦਾਣਿਆਂ ਦੇ ਵਿੱਚ, ਇਹ ਪ੍ਰੋਬਲਮ ਨਹੀਂ ਆਉਂਦੀ। ਇੱਕ ਇਹਦੇ ਵਿੱਚ ਕਿਉਂਕਿ ਗੰਡੋਇਆਂ ਦੀ ਇੰਨੀ ਫਾਰਮੇਸ਼ਨ ਹੋ ਜਾਂਦੀ ਹੈ, ਉਹਨਾਂ ਜ਼ਮੀਨ ਨੂੰ ਇੰਨਾ ਪੋਲਾ ਬਣਾ ਦਿੰਦੇ ਆ ਕਿ ਐਸ ਐਮ ਐਸ ਨੂੰ ਵੱਡੀ ਟਰਾਲੀ ਨੂੰ ਆਮ ਛੋਟਾ ਟਰੈਕਟਰ ਡੀਜੀਟਲ ਵੀਹ ਗਿਆਰਾਂ ਵਰਗਾ ਅਤੇ ਆਪਣਾ ਇੰਟਰਨੈਸ਼ਨਲ ਛੋਟਾ ਟਰੈਕਟਰ ਦੀ ਜ਼ਮੀਨ ਨੂੰ ਬੜੇ ਆਰਾਮ ਨਾਲ ਤਵੀਆਂ ਨਾਲ ਵਾਹ ਦਿੰਦਾ। ਔਰ ਇੱਕ ਇਹਦੇ ਇੱਕ ਫਸਲ ਦਸ ਤੋਂ ਬਾਰਾਂ ਦਿਨ ਸੁੱਕੇ ਕੱਦੂ ਵਾਲੀ ਬਗੈਰ ਕੱਦੂ ਵਾਲੀ ਪਹਿਲੇ ਪੱਕਦੀ ਆ, ਜਿਹਦੇ ਨਾਲ ਜਿਹੜੀ ਪਰਾਲੀ ਦੀ ਮੈਨੇਜਮੈਂਟ ਬੜੀ ਸੌਖੀ ਆ। ਕਿਸਾਨ ਜਿਹੜਾ ਇਹ ਇਹ ਸਾਡੀ ਢੰਗ ਨਾਲ ਲਾਉਂਦਾ, ਉਹ ਕੋਈ ਕਿਸਾਨ ਨਾ ਤੂੜੀ ਨੂੰ ਅੱਗ ਲਾਉਂਦਾ ਅਤੇ ਨਾ ਪਰਾਲੀ ਨੂੰ ਅੱਗ ਲਾਉਂਦਾ।
ਬਟਾਰੀ ਸਾਹਿਬ, ਪਰਾਲੀ ਦਾ ਪ੍ਰਬੰਧਨ, ਕਿਉਂਕਿ ਝੋਨੇ ਦੀਆਂ ਵੈਰਾਈਟੀਆਂ ਇਹੋ ਜਿਹੀਆਂ ਜਿਨ੍ਹਾਂ ਦੀ ਪਰਾਲੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤਾਂ ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ ਕਿ ਇੱਧਰ ਨੂੰ ਵੀ ਥੋੜ੍ਹਾ ਜਿਹਾ ਜ਼ਰੂਰ ਧਿਆਨ ਦੇਣ, ਚਾਹੇ ਤੁਹਾਡੀ ਤਕਨੀਕ ਵਾਲ ਉਹਨਾਂ ਨੇ ਲਾਇਆ ਤੇ ਭਾਵੇਂ ਨਹੀਂ?
ਇੱਕ ਤਾਂ ਅਸੀਂ ਇਹ ਕਹਿੰਦੇ ਆ ਕਿ ਮਤਲਬ ਜਿਹੜੀ ਅਸੀਂ ਪੂਸਾ ਚੁਤਾਲੀ ਜਿਹਨੂੰ ਕਹਿੰਦੇ ਸੀਗੇ ਬੜੇ ਲੰਬੇ ਸਮੇਂ ਤੋਂ, ਉਹਦਾ ਪਰਾਲ ਬਹੁਤ ਵੱਡਾ ਹੋ ਜਾਂਦਾ। ਹੁਣ ਜਿਹੜੀਆਂ ਨਵੀਆਂ ਕਿਸਮਾਂ ਨੇ, ਸਾਰੇ ਕਿਸਾਨ ਜਾਣਦੇ ਨੇ, ਇੱਕ ਸੌ ਛੱਬੀ ਤੋਂ ਲੈ ਕੇ ਇੱਕ ਸੌ ਇਕੱਤੀ ਤੱਕ ਜਾਂ ਹੋਰ ਵੀ ਹੈਗੀਆਂ ਨੇ ਬਹੁਤ ਸਾਰੀਆਂ ਕਿਸਮਾਂ, ਉਹਨਾਂ ਦਾ ਪਰਾਲ ਬਹੁਤ ਘੱਟ ਹੁੰਦਾ। ਅਤੇ ਨੰਬਰ ਦੋ ਜਿਹੜੀ ਸਾਡੀ ਟੈਕਨੀਕ ਦੇ ਨਾਲ ਹੈਗਾ, ਕਿਉਂਕਿ ਉਹਦੇ ਵਿੱਚ ਮੋਇਸਚਰ ਐਂਡ 'ਤੇ ਜਾ ਕੇ ਘੱਟ ਜਾਂਦੀ ਹੈ ਅਤੇ ਜ਼ਮੀਨ ਕੰਪੈਰੇਟਿਵਲੀ ਕੱਦੂ ਵਾਲੀ ਜ਼ਮੀਨ ਸੋਇਲ ਦੇ ਵਿੱਚ ਇਹ ਸਾਡੀ ਪੋਲੀ ਰਹਿੰਦੀ ਆ ਅਤੇ ਇਹਨੂੰ ਪੱਟਣਾ ਅਤੇ ਉਹਨੂੰ ਮੈਨੇਜ ਕਰਨਾ ਬੜਾ ਸੌਖਾ ਹੋ ਜਾਂਦਾ। ਵੱਧ ਤੋਂ ਸਭ ਤੋਂ ਵੱਡੀ ਗੱਲ ਹੈਗੀ ਹੈ, ਜੇ ਪਰਾਲੀ ਨੂੰ ਅਸੀਂ ਵਿੱਚ ਦਫਨਾਉਂਦੇ ਹਾਂ, ਵਿੱਚ ਅਸੀਂ ਇਨਕਾਰਪੋਰੇਟ ਕਰਦੇ ਹਾਂ, ਤਾਂ ਉਹਦੇ ਵਿੱਚ ਫਾਸਫੋਰਸ ਦੀ ਕਮੀ ਜ਼ਮੀਨ ਦੇ ਵਿੱਚ ਇਹਨੂੰ ਇਹਦੇ ਹੋਰ ਬਹੁਤ ਸਾਰੇ ਤੱਤਾਂ ਜਿਹੜੇ ਸੂਖਮ ਤੱਤ ਨੇ, ਸਾਨੂੰ ਉਹਨਾਂ ਦਾ ਬੋਲ ਕੇ ਕਈ ਆਪਾਂ ਨੂੰ ਸਾਰਿਆਂ ਨੂੰ ਪਤਾ, ਉਹ ਵਿੱਚ ਇਨਕਾ ਜੇ ਅਸੀਂ ਜ਼ਮੀਨ ਵਿੱਚੋਂ ਕੁਛ ਲੈਂਦੇ ਹਾਂ ਤਾਂ ਉਹਦੇ ਵਿੱਚ ਪਾਉਣਾ ਜ਼ਰੂਰੀ ਆ। ਔਰਗੈਨਿਕ ਮੈਟਰ ਮਿੱਟੀ ਦੀ ਇੱਕ ਸਭ ਤੋਂ ਵੱਡੀ ਜਿਹੜੀ ਹੈਗੀ ਕੁਆਲਿਟੀ ਆ। ਅਸੀਂ ਕਹਿ ਦਿੰਦੇ ਹਾਂ ਜ਼ਮੀਨ ਦੀ ਕੁਆਲਿਟੀ ਖਰਾਬ ਹੋ ਗਈ, ਜ਼ਮੀਨ ਨੂੰ ਕੁਛ ਨਹੀਂ ਹੁੰਦਾ ਹੁੰਦਾ ਜੇ ਇਹਦੇ ਵਿੱਚ ਔਰਗੈਨਿਕ ਮੈਟਰ ਜਿਹਨੂੰ ਅਸੀਂ ਜੀਵਕ ਮਾਦਾ ਕਹਿੰਦੇ ਹਾਂ ਉਹ ਪੂਰਾ, ਤਾਂ ਜਿਹੜੇ ਵਿੱਚ ਜਿਹੜੇ ਹੈਗੇ ਨੇ ਤੱਤ ਤਾਂ ਜਿਹੜੇ ਹੈਗੇ ਨੇ ਉਹ ਸਾਨੂੰ ਅਵੇਲੇਬਲ ਹੋ ਜਾਂਦੇ ਨੇ। ਇਸ ਕਰਕੇ ਸਾਨੂੰ ਦੋ ਕੰਮ ਮਿਲਦੇ, ਇੱਕ ਸਾਨੂੰ ਤੱਤ ਮਿਲਦੇ ਆ, ਇੱਕ ਜਿਹੜੀ ਹੈਗੀ ਸਾਡਾ ਵਾਤਾਵਰਨ ਦੇ ਵਿੱਚ ਸਾਡਾ ਅਸਰ ਪੈਂਦਾ, ਕਿਉਂਕਿ ਬੱਚੇ ਬੁੱਢੇ ਸਾਹ ਲੈਣਾ ਔਖਾ ਹੋ ਜਾਂਦਾ। ਅਸੀਂ ਕਿਸੇ ਤੋਂ ਕਿਸੇ ਨਾਲ ਮੁਕਾਬਲਾ ਕਰਨ ਦੀ ਬਜਾਏ ਵੀ ਉਹ ਵੀ ਪੋਲੂਸ਼ਨ ਕਰਦਾ, ਉਹ ਵੀ ਪੋਲੂਸ਼ਨ ਕਰਦਾ, ਆਪਾਂ ਆਪਣੇ ਫਰਜ਼ ਨਿਭਾਈਏ। ਕਿਸਾਨੀ ਨਾਲ ਅਸੀਂ ਜੁੜੇ ਹੋਏ ਹਾਂ ਤਾਂ ਕਿ ਅਸੀਂ ਆਪਣੇ ਵੱਲੋਂ ਜਿਹੜਾ ਦੋ ਪਰਸੈਂਟ, ਪੰਜ ਪਰਸੈਂਟ, ਵੀਹ ਪਰਸੈਂਟ ਪੋਲੂਸ਼ਨ ਆ ਉਹਨੂੰ ਨਾ ਕਰੀਏ। ਇਹ ਬੇਨਤੀ ਹੈ ਕਿ ਸਾਡੀ ਟੈਕਨੀਕ ਦੇ ਨਾਲ ਜਿਹੜੀਆਂ ਘੱਟ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਪੂਸਾ ਤੋਂ ਬਗੈਰ ਵੈਰਾਈਟੀਆਂ ਨੇ, ਉਹ ਬੀਜ ਕੇ ਅਸੀਂ ਇਹਦੇ 'ਤੇ ਕਾਫੀ ਮੈਨੇਜਮੈਂਟ ਕਰ ਸਕਦੇ।
ਤੁਹਾਡਾ ਸਾਰੀ ਟੀਮ ਦਾ ਜੀ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਝੋਨੇ ਦੀ ਕਟਾਈ, ਮੰਡੀਕਰਨ ਤੇ ਪਰਾਲੀ ਦੀ ਸੰਭਾਲ ਦੇ ਵਿਸ਼ੇ ਤੇ ਬਲਾਕ ਰੁੜਕਾ ਕਲਾਂ ਦੇ ਕੁਝ ਸਫਲ ਕਿਸਾਨਾਂ ਨੇ ਵੀ ਆਪਣੇ ਤਜਰਬੇ ਸਾਂਝੇ ਕੀਤੇ ਤੇ ਇਹਨਾਂ ਨਾਲ ਵੀ ਗੱਲਬਾਤ ਕੀਤੀ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਵੇਖਦੇ ਹਾਂ।
ਝੋਨੇ ਦੀ ਕਟਾਈ, ਮੰਡੀਕਰਨ ਅਤੇ ਪਰਾਲੀ ਦੀ ਸੰਭਾਲ, ਕੁਝ ਸੂਝਵਾਨ ਕਿਸਾਨ ਵੀਰ ਮੇਰੇ ਨਾਲ ਨੇ। ਜ਼ਿਲ੍ਹਾ ਜਲੰਧਰ ਦੇ ਬਲਾਕ ਰੁੜਕਾ ਕਲਾਂ ਦੇ ਵਿੱਚ ਪਹੁੰਚੇ ਹਾਂ, ਪਿੰਡ ਹੈ ਪਾਸਲਾ। ਗੱਲਬਾਤ ਕਰਾਂਗੇ ਕਿ ਝੋਨੇ ਦੀ ਕਟਾਈ ਹੁਣ ਇਸ ਵੇਲੇ ਚੱਲਣੀ ਸ਼ੁਰੂ ਹੋਣੀ ਆ, ਅਜੇ ਇਹ ਬਲਾਕ ਦੇ ਵਿੱਚ ਅਜੇ ਨਹੀਂ ਹੋਈ। ਪਿੰਡ ਪਾਸਲੇ ਤੋਂ ਲਖਵੀਰ ਸਿੰਘ ਜੀ। ਅੱਛਾ, ਕਿੱਦਾਂ ਫਿਰ ਝੋਨੇ ਦੀ ਕਟਾਈ ਆ ਜਿਹੜੀ ਕਦੋਂ ਸ਼ੁਰੂ ਕਰਨੀ ਆ?
ਬਸ ਜੀ ਹੁਣ ਜਿਹੜੀ ਫਸਲ ਆ ਹੁਣ ਤਿਆਰੀ ਆ, ਆ ਮੀਂਹ ਦੇ ਕਰਕੇ ਥੋੜ੍ਹਾ ਲੇਟ ਹੋ ਗਏ ਸੀਗੇ ਅਤੇ ਵੈਸੇ ਤਾਂ ਹੁਣ ਤਿਆਰੀ ਆ ਸਾਰਾ ਕਟਾਈ ਲਈ ਬਿਲਕੁਲ ਰੈਡੀ ਆ। ਹਾਂਜੀ।
ਤੇ ਕਿਸੇ ਕਿਸਮ ਦੀ ਤੁਹਾਨੂੰ ਲੱਗ ਰਿਹਾ ਕੋਈ ਸਮੱਸਿਆ ਤਾਂ ਨਹੀਂ ਖੇਤਾਂ ਦੇ ਵਿੱਚ ਇਸ ਵੇਲੇ?
ਕੁਛ ਖੇਤਾਂ ਦੇ ਵਿੱਚ ਆਈ ਸੀ ਪ੍ਰੋਬਲਮ, ਹਲਦੀ ਰੋਗ ਆਇਆ ਸੀਗਾ ਜੀ।
ਹੂੰ
ਉਹ ਤਕਰੀਬਨ ਐਤਕੀ ਕਹਿੰਦੇ ਜਿਹੜੇ ਮੌਸਮ ਦੀ ਥੋੜ੍ਹੀ ਜਿਹੀ ਹੈਗੀ ਆ ਉਹਦੇ ਕਰਕੇ।
ਉਹਦੀ ਕਰਕੇ
ਹਾਂਜੀ, ਬਾਕੀ ਠੀਕ ਹੈ ਜੀ।
ਕਟਾਈ ਤੋਂ ਬਾਅਦ ਫਿਰ ਮੰਡੀਕਰਨ ਸੌਖਾ, ਕੋਈ ਚੱਕਰ ਤਾਂ ਨਹੀਂ?
ਹਾਂਜੀ, ਬਹੁਤ ਵਧੀਆ, ਹਜੇ ਤਾਂ ਠੀਕ ਹੈ ਜੀ। ਆਪਣੇ ਸਾਡੇ ਇੱਥੇ ਪਿੰਡ ਹੀ ਮੰਡੀ ਹੈਗੀ ਆ, ਜ਼ਿਆਦਾ ਦੂਰ ਨਹੀਂ ਜਾਣਾ ਪੈਂਦਾ ਅਤੇ ਵਧੀਆ ਹੋ ਜਾਂਦਾ ਜੀ।
ਅੱਛਾ ਅੱਛਾ।
ਤਕਰੀਬਨ ਸਾਨੂੰ ਚੌਵੀ ਕੁ ਘੰਟੇ ਦੇ ਵਿੱਚ ਵਿੱਚ ਸਾਨੂੰ ਕਰ ਦਿੰਦੇ ਆ।
ਤੇ ਬਹੁਤ ਸਾਰੀਆਂ ਤਕਨੀਕਾਂ ਦੇ ਨਾਲ ਝੋਨਾ ਕਿਸਾਨ ਵੀਰਾਂ ਨੇ ਲਾਇਆ ਸੀ, ਕਈਆਂ ਦੇ ਅਸੀਂ ਦੇਖਿਆ ਖੇਤਾਂ ਦੇ ਵਿੱਚ ਝੋਨੇ ਡਿੱਗੇ ਵੀ ਪਏ ਆ। ਤੁਸੀਂ ਕਿਹੜੀ ਤਕਨੀਕ ਨਾਲ ਝੋਨਾ ਲਾਇਆ ਸੀ, ਥੋੜ੍ਹਾ ਜਿਹਾ ਵੀ ਦੱਸ ਦਿਓ।
ਸਾਡੇ ਕੋਲ ਤਕਰੀਬਨ ਜੀ ਚਾਲੀ ਕੁ ਖੱਤਿਆਂ ਦੀ ਅਸੀਂ ਖੇਤੀ ਕਰਦੇ ਹਾਂ। ਤਕਰੀਬਨ ਵੀਹ ਕੁ ਖੇਤ ਹੈਗੇ ਜਿਹੜੇ ਸਾਡੇ, ਉਹ ਅਸੀਂ ਬਿਨਾਂ ਕੱਦੂ ਤੋਂ ਕੀਤਾ ਸੀਗਾ ਅਤੇ ਵੀਹ ਕੁ ਖੇਤ ਅਸੀਂ ਕੱਦੂ ਕੀਤੇ ਸੀਗੇ ਜੀ।
ਹੂੰ ਹੂੰ ਹੂੰ
ਸਾਨੂੰ ਦੋਨਾਂ ਦੇ ਵਿੱਚ ਜ਼ਿਆਦਾ ਵਧੀਆ ਸਾਨੂੰ ਜਿਹੜਾ ਅਸੀਂ ਕੱਦੂ ਨਹੀਂ ਕੀਤਾ, ਸੁੱਕਾ 'ਚ ਜਾਣੀ ਅਸੀਂ ਸੁਹਾਗਾ ਮਾਰ ਦਿੱਤਾ ਸੀਗਾ ਜੀ।
ਅੱਛਾ।
ਉਹ ਸਾਨੂੰ ਥੋੜ੍ਹਾ ਜਿਹਾ ਵਧੀਆ ਲੱਗਿਆ ਜੀ, ਈਜੀ ਜਿਹਾ ਲੱਗਿਆ ਅਤੇ ਮਿਹਨਤ ਘੱਟ ਕਰਨੀ ਪਈ ਉਹ 'ਤੇ।
ਹੂੰ
ਹਾਂਜੀ, ਉਹ ਸਾਨੂੰ ਥੋੜ੍ਹੀ ਤਕਨੀਕ ਵਧੀਆ ਲੱਗੀ ਉਹਨਾਂ 'ਚੋਂ।
ਬਹੁਤ ਵਧੀਆ ਗੱਲ ਆ। ਤੁਸੀਂ ਫਿਰ ਪਿੰਡ ਦੇ ਹੋਰ ਕਿਸਾਨ ਵੀਰਾਂ ਨੂੰ ਇਹ ਤਕਨੀਕ ਦਿਖਾਈ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਸਾਰੇ ਇਹਨਾਂ ਨੂੰ ਵੀ ਇਹ ਪਤਾ ਹੈ, ਸਾਡੇ ਸਾਹਮਣੇ ਹੀ ਇਹਨਾਂ ਨੇ ਵੀ ਇੱਕ ਇੱਕ ਦੋ ਦੋ ਖੇਤ ਟਰਾਈ ਕੀਤੀ ਆ।
ਅੱਛਾ।
ਹਾਂਜੀ ਹਾਂਜੀ, ਸਾਰਿਆਂ ਨੇ।
ਸੋ ਆਪਾਂ ਫਿਰ ਇਹਨਾਂ ਕੋਲ ਹੀ ਆਉਂਦੇ ਹਾਂ। ਰਣਜੀਤ ਸਿੰਘ ਜੀ ਨੇ ਪਿੰਡ ਪਾਸਲਾ ਦੇ, ਜਿਹੜੀ ਤਕਨੀਕ ਇਹ ਦੱਸ ਰਹੇ ਆ ਵੀ ਸੁੱਕਾ ਕੱਦੂ ਕਰਕੇ ਝੋਨਾ ਲਾਉਣਾ, ਕਿੱਦਾਂ ਫਿਰ ਫਿੱਟ ਆਈ ਤੁਹਾਡੇ?
ਹਾਂਜੀ ਹਾਂਜੀ। ਹਾਂਜੀ, ਬਹੁਤ ਸਾਰੀ ਕਾਮਯਾਬ ਹੋਈ ਹੈ ਤਕਨੀਕ। ਇਹਦੇ ਨਾਲ ਸਾਨੂੰ ਪਾਣੀ ਦੀ ਵੀ ਬਚਤ ਹੋਈ ਹੈ ਜੀ ਅਤੇ ਨਾਲ ਸਾਡਾ ਝੋਨਾ ਵੀ ਜਿਹੜਾ ਜੀ ਵਧੀਆ ਤੁਰਿਆ ਆ।
ਹੂੰ
ਆਹ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਜੀ, ਬਹੁਤ ਵਧੀਆ ਮਿਹਨਤ ਬਾਹਰ ਆਈ ਹੈ ਜੀ।
ਹੂੰ ਪਾਣੀ ਦੀ ਬਚਤ ਜੇ ਅਸੀਂ ਗੱਲ ਕਰੀਏ ਵੀ ਹੁੰਦੀ ਹੈ ਇਹਦੇ ਨਾਲ ਕਾਫੀ ਸਾਰੀ?
ਹਾਂਜੀ ਹਾਂਜੀ, ਇਹਨੂੰ ਅੱਧਾ ਪਾਣੀ ਦੂਏ ਝੋਨੇ ਨਾਲ ਲੱਗਾ ਜਾਂਦਾ ਜੀ ਅਤੇ ਬਾਹਲਾ ਨਹੀਂ ਪਾਣੀ ਦੀ ਇਹਨੂੰ ਲੋੜ ਪੈਂਦੀ।
ਹਾਂ।
ਜਿੱਦਾਂ ਹਫ਼ਤੇ 'ਚ ਇੱਕ ਦੋ ਪਾਣੀ ਲਾ ਦਿਓ, ਪਹਿਲਾਂ ਪਹਿਲਾਂ ਦਵਾ ਪਾ ਕੇ ਜੀ, ਉਹ ਦਵਾ ਤੋਂ ਬਾਅਦ ਫਿਰ ਠੀਕ ਹੋ ਜਾਂਦਾ ਜੀ।
ਹੂੰ ਹੂੰ ਆਮ ਤੌਰ 'ਤੇ ਇਹ ਬਹੁਤ ਲੰਬੇ ਸਮੇਂ ਤੋਂ ਵਿਭਾਗ ਵੀ ਹੋਰ ਵੀ ਅਧਿਕਾਰੀ ਲੱਗੇ ਹੋਏ ਨੇ ਵੀ ਤੁਸੀਂ ਭਾਈ ਕੱਦੂ ਤੋਂ ਬਿਨਾਂ ਝੋਨਾ ਲਾਓ, ਸੁੱਕਾ ਝੋਨਾ ਲਾਓ।
ਹਾਂਜੀ, ਫਿਰ ਕੱਖ ਨਹੀਂ ਹੁੰਦਾ ਜੀ।
ਕੋਈ ਪਹਿਲਾਂ ਨਹੀਂ ਇੱਧਰ ਨੂੰ ਮੁੜੇ ਹੈਗੇ, ਹੁਣ ਹੁਣ ਕੀ ਕੋਈ ਪਾਣੀ ਦੀ ਸਮੱਸਿਆ ਆ ਗਈ ਜਾਂ ਵੈਸੇ ਹੀ ਮਨ ਬਣ ਗਿਆ ਵੀ ਅਸੀਂ ਇੱਦਾਂ ਲਾਈਏ?
ਹਾਂਜੀ ਹਾਂਜੀ ਸਰ ਜੀ, ਹੁਣ ਥੋੜ੍ਹੀ ਜਿਹੀ ਪਾਣੀ ਦੀ ਵੀ ਸਮੱਸਿਆ। ਅੱਗੇ ਮੋਟਰ ਸੌ 'ਤੇ ਚੱਲਦੀ, ਹੁਣ ਇੱਕ ਸੌ ਵੀਹ 'ਤੇ ਤੀਹ 'ਤੇ ਚੱਲਣ ਲੱਗ ਪਈਆਂ ਜੀ। ਇਸ ਕਰਕੇ ਥੋੜ੍ਹਾ ਜਿਹਾ ਪਾਣੀ ਦਾ ਬਚਾਅ ਕਰਨ ਲਈ ਅਸੀਂ ਇਹ ਪਾਸਾ ਚੁਣਿਆ ਹੈ ਐਤਕੀਂ ਵੀ ਜਾਣੀ ਕਿ ਸੁਹਾਗਾ ਮਾਰ ਕੇ ਸੱਤ ਸੁਹਾਗੇ ਮਾਰੇ ਇਹਨੂੰ ਜੀ, ਅਤੇ ਇਸ ਕਰਕੇ ਫਿਰ ਹੁਣ ਇਹ ਵਧੀਆ ਝੋਨਾ ਹੋਇਆ ਜੀ, ਕਾਮਯਾਬ ਟੈਕਨੀਕ ਹੈ ਜੀ।
ਕਿੱਦਾਂ ਲੱਗਦਾ ਝਾੜ ਇਹਦਾ ਵਧੀਆ ਆਊਗਾ?
ਸਰ ਐਤਕੀਂ ਹੁਣ ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦਾ ਵੀ ਝਾੜ ਪੂਰਾ ਹੀ ਆਊਗਾ ਜੀ ਹੁਣ, ਬਾਕੀ ਵੱਢੇ ਤੋਂ ਤੁਹਾਨੂੰ ਦੱਸ ਦਾਂਗੇ।
ਨਹੀਂ, ਦੇਖੋ ਤੁਸੀਂ ਇਹ ਲਾਇਆ, ਤੁਹਾਨੂੰ ਦੂਜੇ ਖੇਤ ਦੇ ਫਰਕ ਦਾ ਵੈਸੇ ਹੀ ਪਤਾ ਲੱਗ ਜਾਂਦਾ ਝੋਨਾ ਦੇਖਣ ਨੂੰ ਵੀ ਇਹ ਯਾਰ ਵਧੀਆ ਨਿਕਲੂਗਾ। ਕੀ ਇਹ ਵਧੀਆ ਨਿਕਲ ਰਿਹਾ ਜਾਂ ਦੂਜਾ ਨਿਕਲੂਗਾ?
ਸਰ ਜੀ, ਇਹ ਦੇਖਣ ਨੂੰ ਉਹਨਾਂ ਸਾਫ ਸੁਥਰਾ ਵਧੀਆ ਲੱਗਦਾ ਆ ਅਤੇ ਇਹਨੂੰ ਬਿਮਾਰੀ ਵੀ ਘੱਟ ਪਈ ਆ ਅਤੇ ਹੋਣ 'ਚ ਵੀ ਇਹ ਵਧੀਆ ਹੋਇਆ ਜੀ, ਹੁਣ ਝਾੜ ਵੀ ਇਹਦਾ ਵਧੀਆ ਆਊਗਾ ਜੀ।
ਹਾਂ।
ਆਪਾਂ ਨੂੰ ਦੇਖਣ ਵਿੱਚ ਵੀ ਲੱਗ ਰਿਹਾ, ਦੇਖੋ ਜੀ, ਇਹ ਵੱਖਰਾ ਝੋਨਾ ਦਿਸ ਰਿਹਾ ਜਿੱਥੇ ਜਿੱਥੇ ਲੱਗਿਆ ਹੈ। ਇਹ ਬਾਕੀ ਖੇਤਾਂ ਨਾਲੋਂ ਇਹਦਾ ਰੰਗ ਟਹਿਕ ਇਹਦੀ ਵੱਖਰੀ ਹੈ ਜੀ।
ਅਤੇ ਜੇ ਕਿਸਮਤ ਸਾਥ ਤਾਂ ਸਾਨੂੰ ਲੱਗਦਾ ਕਿ ਵਧੀਆ ਹੀ ਐਤਕੀ ਇਹਦਾ ਰਿਜ਼ਲਟ ਵਧੀਆ ਆਊਗਾ ਜੀ। ਅਤੇ ਨੰਬਰ ਹਾਂਜੀ ਨੰਬਰ ਦੋ, ਸਾਨੂੰ ਨਾ ਪਹਿਲਾਂ ਪਤਾ ਵੀ ਨਹੀਂ ਸੀਗਾ ਇਹਦੇ ਬਾਰੇ, ਇਸ ਵਿਧੀ ਬਾਰੇ ਨਹੀਂ ਸੀ ਪਤਾ।
ਸੋ ਜੀ
ਅਤੇ ਇਹ ਵੀ ਹੁਣ ਵੀ ਅਸੀਂ ਪੁੱਛ ਪੁੱਛ ਕੇ ਕਿੱਦਾਂ ਕਰਨੀ ਆ ਇਹਨੂੰ, ਕਿੱਦਾਂ ਰੇਹ ਪਹਿਲਾਂ ਪਾਉਣੀ ਆ, ਬਾਅਦ 'ਚ ਪਾਉਣੀ ਆ, ਕੀ ਲੇਜ਼ਰ ਕਰਕੇ ਕਰਨਾ, ਕੀ ਕਰਨਾ, ਸਾਰਾ ਪੁੱਛ ਗਿੱਛ ਕੇ ਕੀਤਾ ਸਰ। ਤੁਹਾਡੇ ਮਾਧਿਅਮ ਨਾਲ ਇਹੀ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅੱਗੇ ਤੋਂ ਤੁਸੀਂ ਨਾ ਜਾਣੀ ਇੱਧਰ ਨੂੰ ਆਪਾਂ ਆਉਣਾ ਪੈਣਾ ਸਾਨੂੰ ਜੀ। ਅੱਜ ਤੋਂ ਜੇ ਸਾਲ ਦੋ ਸਾਲ ਤੋਂ ਬਾਅਦ ਵੀ ਆਈਏ ਤਾਂ ਵੀ ਆਉਣਾ ਪੈਣਾ, ਤਾਂ ਕਿਉਂ ਨਾ ਆਪਾਂ ਹੁਣ ਹੀ ਆ ਜਾਈਏ ਇੱਧਰ ਨੂੰ, ਕਿਉਂਕਿ ਇਹਦੇ ਨਾਲ ਜੀ ਪਾਣੀ ਦੀ ਜਿਹੜੀ ਖਪਤ ਆ, ਆਪਾਂ ਅੱਗੇ ਸਾਡੇ ਸਿਆਣੇ ਕਹਿੰਦੇ ਹੁੰਦੇ ਸੀ ਕਿ ਇੱਦਾਂ ਦਾ ਕੱਦੂ ਕਰ ਦਿਓ ਕਿ ਪਾਣੀ ਥੱਲੇ ਨਾ ਜਾਵੇ।
ਹੂੰ ਹੂੰ ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ, ਅਤੇ ਹੁਣ ਇਹਦਾ ਕੀ ਆ, ਸਾਡਾ ਸਿਰਫ ਇੰਨਾ ਕਿ ਇੱਕ ਦਿਨ ਪਾਣੀ ਸੁੱਕਾ ਸੀਗਾ, ਮੁੜ ਕੇ ਪਾਣੀ ਜਿੰਨਾ ਕੁ ਆਪਾਂ ਨੋਰਮਲ ਪਾਉਂਦੇ ਹਾਂ, ਘੰਟਾ, ਇੱਕ ਘੰਟਾ, ਡੇਢ ਘੰਟਾ, ਬਸ ਇੰਨਾ ਕੁ ਪਾਣੀ ਖੇਤ 'ਚ ਪਾਓ ਰੋਜ਼ ਦਾ, ਅਤੇ ਬਹੁਤ ਵਧੀਆ ਜੀ ਇਹਦਾ ਰਿਜ਼ਲਟ ਆਇਆ ਜੀ।
ਹੂੰ
ਅਤੇ ਅਸੀਂ ਵੀ ਇਹੀ ਕਹਿਣਾ ਚਾਹੁੰਦੇ ਵੀ ਤੁਸੀਂ ਵੀ ਸਾਡੇ ਹੋਰ ਕਿਸਾਨ ਭਰਾ ਵੀ ਇੱਧਰ ਨੂੰ ਆਉਣ ਅਤੇ ਜੁੜਨ, ਇਸ ਇਸ ਵਿਧੀ ਨੂੰ ਅਪਣਾਉਣ ਸਾਰੇ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਆ ਰੇਸ਼ਮ ਸਿੰਘ ਜੀ, ਝੋਨਾ ਲਗਾਇਆ ਹੋਇਆ?
ਹਾਂਜੀ, ਦਸ ਕੱਤੇ ਆ ਜੀ।
ਕਿੰਨਾ ਕੁ, ਕਿਹੜੀ ਤਕਨੀਕ ਨਾਲ ਲਾਇਆ?
ਜੀ ਅੱਧਾ ਅਸੀਂ ਲਾਇਆ ਜਿੱਦਾਂ ਸੁੱਕਾ ਇੱਦਾਂ ਅਤੇ ਅੱਧਾ ਲਾਇਆ ਕੱਦੂ ਕਰਕੇ ਜੀ।
ਹਾਂਜੀ ਹਾਂਜੀ। ਅੱਛਾ, ਦੋਨਾਂ 'ਚ ਫਰਕ ਲੱਗਦਾ?
ਦੋਨਾਂ 'ਚ ਹਜੇ ਜੀ ਸੇਮ ਹੀ ਆ, ਉੱਦਾਂ ਥੋੜ੍ਹਾ ਬਹੁਤਾ ਫਰਕ ਹੈਗਾ ਆ।
ਅੱਛਾ,
ਜਿੱਦਾਂ ਪਾਣੀ ਅੱਧਾ ਲੱਗਦਾ ਆ, ਪਾਣੀ ਬਹੁਤ ਘੱਟ ਲੱਗਦਾ ਆ, ਅਤੇ ਉੱਦਾਂ ਵੀ ਜਿੱਦਾਂ ਲਾਉਣ ਨੂੰ ਵੀ ਵਧੀਆ ਲੱਗਾ ਆ, ਕੱਦੂ ਨਹੀਂ ਕਰਨਾ ਪਿਆ, ਬੰਨੇ ਨਹੀਂ ਲਿਪਣੇ ਪਏ, ਇਹਦੇ ਨਾਲ ਬਚਤ ਵੀ ਹੋਈ ਆ ਜੀ ਕਾਫੀ, ਲੇਬਰ ਦੀ ਬਚਤ ਹੋਈ ਹੈ ਜੀ।
ਲੇਬਰ ਦੀ ਬਚਤ। ਅੱਛਾ, ਕੀ ਕਹਿਣਾ ਚਾਹੋਗੇ, ਆਉਣ ਵਾਲੇ ਸਮੇਂ 'ਚ ਵਧਾਓਗੇ ਇਹ ਇਸ ਤਕਨੀਕ ਦੇ ਥੱਲੇ ਰਕਬਾ?
ਹਾਂਜੀ, ਅਗਲੀ ਵਾਰ ਤਕਰੀਬਨ ਦਸ ਦੇ ਦਸ ਕੱਤੇ ਹੀ ਕੱਦੂ ਤੋਂ ਬਿਨਾਂ ਲਾਵਾਂਗੇ ਜੀ।
ਰਣਜੀਤ ਸਿੰਘ ਜੀ, ਮੰਡੀਕਰਨ ਸੰਬੰਧੀ ਕੋਈ ਸਮੱਸਿਆ ਤਾਂ ਨਹੀਂ ਆ ਰਹੀ? ਇਹ ਜ਼ਰੂਰ ਦੱਸ ਦਿਓ, ਮੰਡੀਆਂ ਖੁੱਲ੍ਹੀਆਂ?
ਸਰ ਜੀ, ਹਾਲੇ ਤਾਂ ਨਹੀਂ ਕੋਈ ਆ ਰਹੀ ਮੰਡੀ ਸੰਬੰਧੀ ਸਮੱਸਿਆ ਵੀ, ਬਾਰਦਾਨਾ ਵੀ ਆ ਗਿਆ ਤਾਂ ਜੀ, ਲੇਬਰ ਵੀ ਆ ਗਈ ਆ ਜੀ। ਇਸ ਵੇਲੇ ਮਾਲ ਪੂਰਾ ਚੁੱਕ ਹੋ ਰਿਹਾ ਜੀ ਮਾਲ ਮੰਡੀ 'ਚ।
ਸੋ ਕਿਸਾਨ ਵੀਰੋ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸੋ ਅਗਲੀ ਵਾਰ ਫਿਰ ਇੱਕ ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਮੈਨੂੰ ਸੁਮਨਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।